ਦੋ ਹਜ਼ਾਰ ਤੇਰਾਂ ਮਾਡਲ ਖੜੀ ਹੈ ਘੱਟ ਬਜਟ ਵਾਲੀ, ਸਿਲਵਰ ਕਲਰ ਦੇ ਵਿੱਚ।
ਠੀਕ ਆ ਜੀ। ਦੋਸਤੋ, ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਗੱਡੀਆਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਤੇ ਆਜੋ ਆਪਾਂ ਪਹਿਲਾਂ swift ਤੋਂ ਹੀ ਕਰ ਲੈਂਦੇ ਆ ਸਟਾਰਟ।
ਦੋ ਹਜ਼ਾਰ ਤੇਰਾਂ ਮਾਡਲ ਆ, ਐਲ ਡੀ ਕਾਰ ਆ, ਪਰ ਇਹਦੇ ਫੀਚਰ ਸਾਰੇ ਇੰਸਟਾਲ ਹੋਏ ਹੋਏ ਨੇ V D I ਵਾਲੇ।
ਠੀਕ ਹੈ ਜੀ।
ਮਤਲਬ ਬਰੀਜਾ ਗਈ, ਪਹਿਲੇ ਨਾਂ ਦੀ ਕਾਰ ਆ ਇਹ।
ਠੀਕ ਹੈ ਜੀ। ਜੀ।
ਇਹ ਬੰਪਰ, ਫਰੰਟ ਬੰਪਰ ਚੇਂਜ ਨਹੀਂ ਕਹਿ ਸਕਦੇ, ਪੇਂਟ ਹੈ, ਟੱਚਿੰਗ ਆ, ਫੁੱਲ ਪੇਂਟ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ।
ਬਾਕੀ ਗੱਡੀ ਸਾਰੀ ਓਰੀਜਨਲ ਮਿਲੂਗੀ, ਪਝੱਤਰ ਹਜ਼ਾਰ ਦੇ ਲਗਭਗ ਚੱਲੀ ਮਿਲੂਗੀ ਤੁਹਾਨੂੰ ਇਹ।
ਜੀ, ਆਪਣੇ ਕੋਲ ਜੀ?
ਅੱਗੇ ਇਹਦੇ ਨਾਲ ਹੀ ਖੜੀ ਆ ਬਰੀਜਾ ਆ ਗਈ ਸੋਲਾਂ ਮਾਡਲ ਵੀਰੇ, L D plus Delhi model, Delhi ਦਾ ਨੰਬਰ ਆ ਗੱਡੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਪੰਜਾਬ ਨੰਬਰ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ।
ਇਹ ਬਲੀਨੋ ਕਾਰ, ਐਚ ਆਰ ਨੰਬਰ ਆ, ਫਸਟ ਓਨਰ ਕਾਰ ਆ।
ਹਾਂਜੀ। ਠੀਕ।
ਚੱਲੀ ਵੀ ਆ ਸਾਰੀ ਲਗਭਗ ਪੈਂਹਠ ਸੱਤਰ ਹਜ਼ਾਰ ਦੇ ਲਗਭਗ ਚੱਲੀ ਵੀ ਆ। ਸਾਰੀ ਗੱਡੀ ਓਰੀਜਨਲ ਆ, ਸਿਰਫ ਇਕੱਲੇ ਮਤਲਬ ਕਿ ਬੰਪਰ ਵੀ ਟੱਚ ਨਹੀਂ ਹੈਗੇ, ਸੌਰੀ ਬੰਪਰ ਟੱਚ ਨੇ, ਟੱਚਿੰਗ ਆ, ਬੰਪਰ ਚੇਂਜ ਨਹੀਂ ਹੋਏ ਵੇ, ਬਾਕੀ ਆਲ ਓਰੀਜਨਲ ਕਾਰ ਆ।
ਠੀਕ ਹੈ ਜੀ। ਜੀ।
ਟਾਇਰ ਇਹ ਆ ਗਈ ਵੀਰੇ ਆਫਰ ਚ ਕਾਰ ਆ ਇੱਕ ਤਰ੍ਹਾਂ ਦੀ, ਪੰਜਾਬ ਨੰਬਰ ਹੈ, ਡੈਸਟਨ ਗੋ ਬੋਲਦੇ ਉਹਨੂੰ, ਪੈਟਰੋਲ ਕਾਰ ਆ ਗਈ, ਓਰੀਜਨਲ ਪੰਜਾਬ ਨੰਬਰ ਆ ਵੀਰੇ, ਚੰਡੀਗੜ੍ਹ ਨੰਬਰ ਦੀ ਆ ਗਈ।
ਹਾਂਜੀ, ਅੱਗੇ ਕਿਹੜੀ ਆ ਗਈ ਜੀ? ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਹਾਂਜੀ।
ਤੇ ਨਾਲ ਹੀ ਇਹਦੇ ਪੰਜਾਬ ਨੰਬਰ ਦੀ ਡਿਜ਼ਾਇਰ ਖੜੀ ਹੈਗੀ,
ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਡੀਆਰ।
ਤੇਰਾਂ ਮਾਡਲ ਨੇ ਦੋਨੇ ਇਹ ਆਪਣੇ ਕੋਲੇ ਕਾਫੀ ਖੜੀਆਂ ਨਹੀਂ ਹੈ, ਬਹੁਤ ਗੁੱਡ ਕੰਡੀਸ਼ਨ 'ਚ ਖੜੀਆਂ ਨੇ।
ਠੀਕ ਹੈ ਜੀ।
ਇਹਦੇ ਲ- ਲਾਏ ਵੀ ਐਕਸਟਰਾ, ਟਾਇਰ ਟੂਰ ਐਕਸਟਰਾ ਪਏ ਹੋਏ ਨੇਗੇ।
ਠੀਕ ਹੈ ਜੀ।
ਇਹ ਵੀ ਸਤਾਰਾਂ ਆ ਗਈ, ਇਹ ਸੋਲਾਂ ਮਾਡਲ ਆ ਗਈ, ਐਲ ਡੀ ਪਲੱਸ ਮਾਡਲ ਆ ਇਹ।
ਹਾਂਜੀ। ਠੀਕ ਹੈ ਜੀ।
ਇਹਦੀ ਫਰੰਟ ਵਿੰਡੋ ਪਾਵਰ ਆ ਜਾਂਦੀ ਨਹੀਂ ਆ, ਤੇ ਪਿੱਛੇ ਵਾਲੀ ਵਿੰਡੋ ਇਹਦੀ ਮੈਨੂਅਲ ਆ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਗੱਡੀ ਦੀ ਖਾਸੀਅਤ ਕੀ ਆ ਬਈ ਕਿਤੋਂ ਵੀ ਪੇਂਟ ਨਹੀਂ, ਬੰਦਾ ਚੈਲੰਜ ਕਰਦਾ ਵੀ। creta ਆ ਗਈ, ਹੁੰਡਈ creta, ਇਹ ਆ ਗਈ ਇੱਕ ਪੁਆਇੰਟ ਚਾਰ ਦੇ ਵਿੱਚ ਆ ਗਈ ਜੀ ਇਹ।
ਠੀਕ ਹੈ ਜੀ। ਜੀ।
ਇਹ ਆ ਮੰਨ ਲਓ ਸਰਕਾਰ ਦੀ।
ਠੀਕ ਹੈ ਜੀ। ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਤੇ ਅੱਗੇ ਨਾਲ ਹੀ ਆ ਗਈ ਇਹਦੇ ਹੁੰਡਈ ਦੀ ਆਈ ਟਵੰਟੀ ਕਾਰ ਸਪੋਰਟਸ, ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਦੇ ਬਾਰ੍ਹਵੇਂ ਮਹੀਨੇ ਦੀ।
ਆਈ ਟਵੰਟੀ ਜੀ। ਠੀਕ ਹੈ ਜੀ। ਜੀ।
ਜੇ ਬੰਦੇ ਕੋਈ ਘੱਟ ਬਜਟ ਵਾਲਾ ਗਾ, ਨੌ model petrol car V X I V I P number.
ਠੀਕ ਹੈ ਜੀ। ਦੋਸਤੋ, ਗੱਡੀ ਦੇਖ ਸਕਦੇ ਹੋ ਤੁਸੀਂ ਵੀ ਆਈ ਪੀ ਨੰਬਰ ਨਾਲ ਤੇ ਗੱਡੀ ਪੂਰੀ ਘੈਂਟ ਆ। ਬਾਈ ਹੁਣਾਂ ਤੋਂ ਪੁੱਛਦੇ ਆ ਮਾਡਲ। ਹਾਂਜੀ ਬਾਈ ਜੀ, ਮਾਡਲ ਕਿਹੜਾ ਜੀ ਇਹਦਾ?
ਦੋ ਹਜ਼ਾਰ ਗਿਆਰਾਂ ਮਾਡਲ ਆ ਜੀ ਇਹ।
ਠੀਕ ਆ ਜੀ।
ਅੱਗੇ ਦੋ ਹਜ਼ਾਰ ਸੋਲਾਂ ਮਾਡਲ, ਐਲ ਡੀ ਪਲੱਸ ਮਾਡਲ ਆ ਜੀ ਇਹ।
ਠੀਕ ਆ ਜੀ। ਠੀਕ ਆ ਜੀ।
ਤੇ ਦੋ ਹਜ਼ਾਰ ਤੇਰਾਂ ਮਾਡਲ ਡਿਜ਼ਾਇਰ ਆ ਗਈ, ਚੌਦਾਂ ਮਾਡਲ ਬੀਟ ਖੜੀ ਆ।
ਠੀਕ ਹੈ ਜੀ। ਜੀ।
ਜਿਵੇਂ ਛੋਟੇ ਬਜਟ ਵਾਲੇ ਡੀਜ਼ਲ ਕਾਰਾਂ ਲੈਣੀਆਂ ਨੇ ਕਈ ਵਾਰੀ, ਬੀਟ ਆ ਜਾਂਦੀ ਆ ਐਵਰੇਜ ਪੱਖੋਂ।
ਠੀਕ ਹੈ ਜੀ। ਹਾਂਜੀ ਵੀਰੇ, ਇਹ ਕਿਹੜੀ ਹੈਗੀ ਬੀਟ, ਕਿਹੜਾ ਮਾਡਲ ਆ ਗਿਆ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬੀਟ, ਇਹ ਵੀ ਗੱਡੀ ਕਰ ਰਹੇ ਆਪਾਂ।
ਚੌਦਾਂ ਮਾਡਲ ਜੀ। ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ, ਅਲਾਏ ਲੂਏ ਐਕਸਟਰਾ ਪਏ ਹੋਏ ਨੇ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਇਕਬਾਲ ਸਿੰਘ ਹਾਜ਼ਰ ਹੋਇਆ ਇੱਕ ਨਵੀਂ ਵੀਡੀਓ ਲੈ ਕੇ। ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਧੰਨਵਾਦ ਜਿਹੜੇ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਕੀਤਾ ਵਾ ਤੇ ਜਿਹੜੇ ਭਰਾਵਾਂ ਨੇ ਨਹੀਂ ਕੀਤਾ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੋਸਤੋ ਪਹੁੰਚੇ ਹਾਂ ਬਾਲਾਜੀ ਕਾਰ ਬਾਜ਼ਾਰ ਬਰਨਾਲਾ ਵਿਖੇ ਤੇ ਅੱਜ ਆਪਣੇ ਨਾਲ ਵੀਰ ਹੋਣਗੇ ਗੁਰਦੀਪ ਵੀਰੇ ਹੋਣੀ ਹਾਜ਼ਰ ਹੋਣਗੇ ਤੇ ਆਪਾਂ ਗੱਡੀਆਂ ਦੀ ਡਿਟੇਲ ਲਵਾਂਗੇ ਤੇ ਵੀਰੇ ਹੋਣਾਂ ਤੋਂ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਵੀਰੇ, ਕਿਰਪਾ ਬਾਬੇ ਦੀ।
ਹੋਰ ਵੀਰੇ ਠੀਕ ਠਾਕ ਜੀ? ਹਾਂਜੀ ਵੀਰੇ, ਠੀਕ ਹੈ ਜੀ। ਤੇ ਵੀਰੇ, ਇੱਕ ਤਾਂ ਆਪਾਂ ਨੂੰ ਦੱਸ ਦਿਓ ਵੀ ਆਪਣਾ ਜਿਹੜਾ ਦਫ਼ਤਰ ਦੀ ਲੋਕੇਸ਼ਨ ਕੀ ਹੈ ਜੀ?
ਆਪਣੇ ਦਫ਼ਤਰ ਦੀ ਲੋਕੇਸ਼ਨ ਵੀਰੇ, ਆਈਟੀਆਈ ਚੌਂਕ ਤੋਂ ਜਦੋਂ ਆਪਾਂ ਧਨੌਲੇ ਨੂੰ ਜਾਂਦੇ ਆਗੇ, ਰਾਈਟ ਹੈਂਡ ਸਾਈਡ ਪਹਿਲਾ ਦਫ਼ਤਰ ਆਪਣਾ ਆਉਂਦਾ ਗਾ।
ਹਾਂਜੀ, ਠੀਕ ਹੈ ਜੀ।
ਬਾਲਾਜੀ ਕਾਰ ਬਾਜ਼ਾਰ ਤੇ ਆਪਣਾ bala ji motors ਦੇ ਨਾਮ ਤੇ ਆਪਣਾ ਦਫ਼ਤਰ ਬਣਿਆ ਹੋਇਆ ਤੇ ਰੋਡ ਦੇ ਉੱਪਰ ਹੀ ਆਪਣਾ ਬਿਲਕੁਲ ਦਫ਼ਤਰ।
ਠੀਕ ਹੈ ਜੀ। ਜੀ। ਤੇ ਵੀਰੇ, ਆਪਣੇ ਕੋਲ ਹਰੇਕ ਟਾਈਮ ਕਿੰਨੀਆਂ ਗੱਡੀਆਂ ਹੁੰਦੀਆਂ?
ਬਿਲ ਹਰ ਟਾਈਮ ਅਵੇਲੇਬਲ ਆਪਣੇ ਕੋਲ ਚਾਲੀ ਤੋਂ ਪੰਜਾਹ ਅਵੇਲੇਬਲ ਹੁੰਦੀਆਂ ਨੇਗੀਆਂ ਤੇ ਪੰਜ ਦਸ ਗੱਡੀਆਂ ਹੋਰ ਪਰ ਜਿਵੇਂ ਵਗੈਰਾ ਵਗੈਰਾ ਕੰਮ ਹੁੰਦੀਆਂ ਨੇਗੀਆਂ, ਉਹ ਵੀ ਹੁੰਦੀਆਂ ਨੇ।
ਠੀਕ ਹੈ ਜੀ। ਜੀ, ਹਾਂ, ਠੀਕ ਹੈ ਜੀ। ਤੇ ਦੋਸਤੋ, ਵੀਰੇ ਹੁਣਾਂ ਦੱਸਣ ਮੁਤਾਬਕ ਆਪਣੇ ਕੋਲੇ ਚਾਲੀ ਪੰਤਾਲੀ ਗੱਡੀਆਂ ਹਰੇਕ ਟਾਈਮ ਵੀਰੇ ਹੁਣਾਂ ਕੋਲੇ ਹੁੰਦੀਆਂ ਵਾ, ਤੁਸੀਂ ਕਦੇ ਵੀ ਵਿਜ਼ਿਟ ਕਰ ਸਕਦੇ ਹੋ। ਤੇ ਵੀਰੇ, ਆਪਾਂ ਵੀ ਜਿਵੇਂ ਕੋਈ ਆਪਣੇ ਭਰਾ ਵੀਡੀਓ ਦੇਖ ਦੇਖਦੇ ਆ ਹਨਾ, ਕੋਈ ਗੱਡੀ ਪਸੰਦ ਆਉਂਦੀ ਆ, ਉਹ ਆਪਣੇ ਤੇ ਕਿੱਦਾਂ ਟਰਸਟ ਪੈਦਾ ਕਰਨ?
ਹਾਂਜੀ ਹਾਂਜੀ। ਟਰਸਟ ਦੇ ਵੀਰੇ ਗੱਲ ਇਹ ਆ ਵੀ ਪਹਿਲੀ ਗੱਲ ਤਾਂ ਗਾਰੰਟੀ ਦਾ ਕੰਮ ਆ ਆਪਣਾ, ਬਾਕੀ ਆਪਣੀ ਲੋਕੇਸ਼ਨ ਦੇਖ ਕੇ ਪਤਾ ਲੱਗ ਜਾਂਦਾ ਵੀ ਬੰਦੇ ਦਾ ਕੰਮ ਕਿਹੋ ਜਿਹਾ ਹੈਗਾ ਨਾ।
ਹਾਂਜੀ। ਜੀ ਬਿਲਕੁਲ।
ਤੇ ਦੂਜੀ ਗੱਲ ਆਪਣੇ ਆ ਸਟੇਟ ਸਿੰਪਲੀ ਇਹ ਆ ਵੀ ਆਪਾਂ ਨਾਨ ਐਕਸੀਡੈਂਟ ਗੱਡੀ ਰੱਖਦੇ ਆ, ਐਕਸੀਡੈਂਟ ਗੱਡੀ ਦਾ ਆਪਾਂ ਕੰਮ ਹੀ ਨਹੀਂ ਕਰਦੇ।
ਠੀਕ ਹੈ ਜੀ।
ਨਾ ਆਪਣੇ ਕੋਲ ਗੱਡੀ ਐਕਸੀਡੈਂਟ ਕੋਈ ਲੈ ਕੇ ਆਇਓ ਕੱਟਣ ਵਾਸਤੇ ਤੇ ਨਾ ਹੀ ਆਪਾਂ ਸੇਲ ਕਰਦੇ ਐਕਸੀਡੈਂਟ ਗੱਡੀ, ਸਿਰਫ ਜੈਨੂਅਨ ਗੱਡੀਆਂ ਹੀ ਸੇਲ ਕਰਦੇ ਆ।
ਹਾਂਜੀ। ਠੀਕ ਹੈ ਜੀ। ਜੀ ਠੀਕ ਹੈ ਜੀ। ਦੋਸਤੋ, ਵੀਰੇ ਹੁਣਾਂ ਨੇ ਆਪਾਂ ਨੂੰ ਦੱਸ ਦਿੱਤਾ ਵੀ ਜਿਹੜਾ ਕੰਮ ਆ ਸਾਰਾ ਜੈਨੂਅਨ ਹੀ ਆ। ਤੁਸੀਂ ਵੀਰੇ ਹੁਣਾਂ ਕੋਲੇ ਜਿੰਨੀਆਂ ਵੀ ਤੁਹਾਨੂੰ ਗੱਡੀਆਂ ਦਿਖਾਵਾਂਗੇ ਅੱਜ, ਤੁਸੀਂ ਚੈੱਕ ਕਰ ਸਕਦੇ ਆ, ਤਸੱਲੀ ਬਖਸ਼ ਕੰਮ ਆ ਬਾਈ ਹੁਣਾਂ ਦਾ। ਤੇ ਵੀਰੇ, ਹੁਣ ਆਪਾਂ ਨੂੰ ਜਿਵੇਂ ਤੁਸੀਂ ਆਪਣੇ ਕੋਲ ਦੱਸੋ ਗੱਡੀਆਂ ਬਾਰੇ, ਆਪਾਂ ਨੂੰ ਦੋ ਚਾਨਣਾ ਪਾਓ।
ਗੱਡੀਆਂ ਵੀਰੇ ਆਪਣੇ ਕੋਲੇ ਐ ਮੰਨ ਲਓ ਦੋ ਲੱਖ ਰੁਪਏ ਤੋਂ ਸਟਾਰਟ ਹੋ ਜਾਂਦੇ ਨੇ ਕਾਰਾਂ।
ਠੀਕ ਹੈ ਜੀ।
ਮਾਰੂਤੀ ਦੀ ਬ੍ਰਾਂਡ ਦੀਆਂ, ਹੁੰਡਈ ਹੋ ਗਈ ਤੇ ਮਰਸਡੀ ਲੈਣੀ, ਮਰਸਡੀ ਵੀ ਖੜੀ ਆ ਇਸ ਟਾਈਮ ਅਵੇਲੇਬਲ ਤੇ ਜਾਣੀ ਕਿ ਇੱਕ ਦੋ ਗੱਡੀਆਂ ਅਦਰ ਬ੍ਰਾਂਡ ਆ, ਜਿਵੇਂ ਨਿਸ਼ਾਨ ਆ ਗਈਆਂ ਜਾਂ ਹੋਰ, ਉਹ ਵੀ ਉਹ ਵੀ ਰੱਖਦੇ ਆ, ਮਤਲਬ ਕਿ ਮਲਟੀ ਟੇਸਟ ਰੱਖਦੇ ਆ।
ਜੀ। ਠੀਕ ਹੈ ਜੀ। ਠੀਕ ਹੈ ਜੀ। ਮੰਨ ਕੇ ਚੱਲੋ ਵੀ ਆਪਾਂ ਦੋ ਲੱਖ ਤੋਂ ਲੈ ਕੇ ਪੰਦਰਾਂ ਵੀਹ ਲੱਖ ਤੱਕ ਗੱਡੀਆਂ ਆਪਣੇ ਕੋਲੇ ਹੁੰਦੀਆਂ।
ਹਾਂਜੀ ਹਾਂਜੀ, ਹਰ ਟਾਈਮ ਅਵੇਲੇਬਲ।
ਠੀਕ ਹੈ ਜੀ। ਤੇ ਵੀਰੇ, ਜਿਵੇਂ ਆਪਣੇ ਕੋਲੇ ਵੀ ਗੱਡੀ ਕੋਈ ਵੀ ਪਸੰਦ ਆਉਂਦੀ ਆ ਤੇ ਫਾਈਨੈਂਸ ਦੀ ਸੁਵਿਧਾ?
ਉਹ ਵੀ ਹੈਗੀ ਆ ਜੀ ਮੌਜੂਦਾ, ਉਹ ਵੀ ਹਾਂ, ਉਹ ਵੀ ਕਰਵਾ ਦਿੰਦੇ, ਬੈਂਕ ਤੋਂ ਕਰਵਾ ਦਿੰਦੇ ਹਾਂ।
ਠੀਕ ਹੈ ਜੀ, ਉਹ ਤੁਸੀਂ ਕਰਵਾ ਲਓਗੇ ਹਨਾ ਜੀ? ਠੀਕ ਹੈ ਜੀ।
ਫਸਟ ਚੋਇਸ ਕਸਟਮਰ ਦੀ ਹੁੰਦੀ ਆ, ਜੇ ਕੋਈ ਆਪਦੀ ਪਰਸਨਲ ਬੈਂਕ ਹੈਗੀ ਆ ਤਾਂ ਉਹ ਤੋਂ ਕਰਵਾ ਸਕਦੇ ਆ ਜੀ।
ਹਾਂਜੀ। ਠੀਕ ਹੈ ਜੀ।
ਔਰ ਦੂਜਾ ਜੇ ਨਹੀਂ ਹੁਣ ਕੋਈ ਮੰਨਦਾ ਸਾਧਨ ਤਾਂ ਫਿਰ ਅਸੀਂ ਅਟੈਚ ਕਰਵਾ ਦਿੰਦੇ ਹਾਂ।
ਤੁਸੀਂ ਕਰਵਾ ਦਿੰਦੇ ਹੋ ਜੀ ਵੀਰੇ।
ਹਾਂਜੀ, ਬੈਂਕ।
ਤੇ ਹਾਂਜੀ ਵੀਰੇ, ਹੁਣ ਆਹ ਗੱਡੀ ਖੜੀ ਹੈ brezza ਜੀ।
ਇਹ brezza ਜੀ, ਦੋ ਹਜ਼ਾਰ ਸਤਾਰਾਂ ਮਾਡਲ brezza ਗੀ, ਪਹਿਲੇ ਨਾਂ ਦੀ ਕਾਰ ਆ ਇਹ।
ਹਾਂਜੀ। ਠੀਕ ਹੈ ਜੀ। ਜੀ।
ਇਹ ਬੰਪਰ, ਫਰੰਟ ਬੰਪਰ ਚੇਂਜ ਨਹੀਂ ਕਹਿ ਸਕਦੇ, ਪੇਂਟ ਹੈ, ਟੱਚਿੰਗ ਆ, ਫੁੱਲ ਪੇਂਟ ਨਹੀਂ ਹੈਗਾ।
ਹਾਂਜੀ। ਠੀਕ ਹੈ ਜੀ।
ਬਾਕੀ ਗੱਡੀ ਸਾਰੀ ਓਰੀਜਨਲ ਮਿਲੂਗੀ, ਪਝੱਤਰ ਹਜ਼ਾਰ ਦੇ ਲਗਭਗ ਚੱਲੀ ਮਿਲੂਗੀ ਤੁਹਾਨੂੰ ਇਹ।
ਜੀ।
ਤੇ ਗੱਡੀ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਖੋਲ ਕੇ, ਸੀਟ ਕਵਰ ਵਗੈਰਾ ਔਰ ਮੈਟਿੰਗ ਮੂਟਿੰਗ ਓਕੇ ਮਿਲੂਗੀ ਗੱਡੀ, ਟਾਇਰ ਨਵੇਂ ਅਪੋਲੋ ਕੰਪਨੀ ਟਾਇਰ ਪਾਏ ਹੋਏ ਹੈਗੇ।
ਠੀਕ ਹੈ ਜੀ। ਦੋਸਤੋ, ਟਾਇਰ ਟੱਪਾ ਗੱਡੀ ਨੂੰ ਬਿਲਕੁਲ ਨਵਾਂ ਲੱਗਿਆ ਹੋਇਆ ਵਾ ਤੇ ਬਾਹਰੋਂ ਜੇ ਕੰਡੀਸ਼ਨ ਦੀ ਗੱਲ ਕਰੀਏ ਗੱਡੀ ਦੀ, ਬਹੁਤ ਵਧੀਆ ਵਾ। ਤੇ ਬਾਕੀ ਤੁਸੀਂ ਅੰਦਰੋਂ ਇੰਟੀਰੀਅਰ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਗੱਡੀ, ਇੰਟੀਰੀਅਰ ਵੀ ਬਹੁਤ ਵਧੀਆ ਵਾ।
ਬਿਲਕੁਲ ਜੈਨੂਅਨ ਕਾਰ ਆ ਵੀਰੇ।
ਤੇ ਬਾਈ ਜੀ, ਕੀ ਡਿਮਾਂਡ ਹੈ ਗੱਡੀ ਦੀ?
ਇਹ ਵੀਰੇ ਆਪਾਂ ਸੱਤ ਲੱਖ ਰੁਪਏ ਦੀ ਦੇਣੀ ਹੈ ਗੱਡੀ।
ਠੀਕ ਹੈ ਜੀ। ਤੇ ਫਾਈਨੈਂਸ ਤੇ ਕੋਈ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹਾਂਜੀ, ਅੱਗੇ ਕਿਹੜੀ ਹੈ ਗੱਡੀ ਆਪਣੇ ਕੋਲ ਜੀ?
ਅੱਗੇ ਦੇ ਨਾਲ ਹੀ ਖੜੀ ਆ brezza ਆ ਗਈ ਸੋਲਾਂ ਮਾਡਲ ਵੀਰੇ, L D plus Delhi model, Delhi ਦਾ ਨੰਬਰ ਆ ਗੱਡੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਇਹ ਆਪਾਂ ਪੰਜਾਬ ਨੰਬਰ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ।
ਇਹ ਸੋਲਾਂ ਮਾਡਲ ਆ ਗਈ, ਐਲ ਡੀ ਪਲੱਸ ਆ, ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਆਪਾਂ ਕਾਰ ਨੰਬਰ ਵਿਦ ਨੰਬਰ ਕਸਟਮਰ ਦੇ ਨਾਮ ਕਰਾ ਕੇ ਗੱਡੀ ਦੇ।
ਠੀਕ ਹੈ ਜੀ, ਵਧੀਆ ਨੰਬਰ ਜੀ। ਜੀ।
ਦੋਸਤੋ, ਵੀਰੇ ਹੁਣਾਂ ਨੇ ਆਪਾਂ ਨੂੰ ਦੱਸਿਆ ਵਾ ਵੀ ਦਿੱਲੀ ਨੰਬਰ ਇਹ, ਆਪਾਂ ਨੂੰ ਪੰਜਾਬ ਨੰਬਰ ਲਵਾ ਕੇ ਦੇਣਗੇ ਬਾਈ ਹੁਣੀ।
ਇਹ ਵੀ ਗੱਡੀ ਲਗਭਗ ਸਾਰੀ ਓਰੀਜਨਲ ਆ।
ਟਾਇਰ ਟੱਪਾ ਗੱਡੀ ਦਾ ਚੰਗਾ ਵਾ ਤੇ ਰੰਗ ਪੇਂਟ ਦੀ ਗੱਡੀ ਬਹੁਤ ਸਾਫ ਸੁਥਰੀ ਆ। ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰ ਲਓ। ਬਾਈ, ਡਿਮਾਂਡ ਕੀ ਸੀ ਇਹਦੀ?
ਛੇ ਲੱਖ ਅੱਸੀ ਹਜ਼ਾਰ ਰੁਪਏ ਵੀਰੇ।
ਛੇ ਲੱਖ ਅੱਸੀ ਹਜ਼ਾਰ ਰੁਪਈਆ। ਤੇ ਗੱਡੀ ਦੋਸਤੋ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕੰਡੀਸ਼ਨ ਦੀ ਆ ਗੱਡੀ।
ਇਹਦੇ ਵੀ ਟਾਇਰ ਨਵੇਂ ਅਪੋਲੋ ਦੇ ਟਾਇਰ ਹੋਣਗੇ।
ਜੀ।
ਜਿੰਨੀ ਚੱਲੀ ਹੋਊ ਜੈਨੂਅਨ ਚੱਲੀ ਹੋਊਗੀ, ਕੋਈ ਮੀਟਰ ਨਾਲ ਛੇੜਖਾਨੀ ਨਹੀਂ ਹੋਊਗੀ।
ਠੀਕ ਹੈ ਜੀ।
ਆਪਾਂ ਇਸ ਚੀਜ਼ ਦੀ ਗਾਰੰਟੀ ਲਵਾਂਗੇ ਇਸ ਮੀਟਰ ਦੀ।
ਠੀਕ ਹੈ ਜੀ। ਠੀਕ ਹੈ ਜੀ। ਵੀ ਕੋਈ ਵੀ ਜਿੰਨੀਆਂ ਵੀ ਗੱਡੀਆਂ ਦੇਖਾਂਗੇ।
ਜਿੰਨੀ ਗੱਡੀਆਂ ਹੋਣਗੀਆਂ ਸਾਰੀਆਂ ਜੈਨੂਅਨ ਮੀਟਰ ਦੀਆਂ ਹੋਣਗੀਆਂ, ਸਾਰੀ ਓਕੇ ਦੇਵਾਂਗੇ ਜੀ।
ਠੀਕ ਹੈ ਜੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਤੇ ਮੀਟਰ ਨਾਲ ਕੋਈ ਐ ਨਹੀਂ ਛੇੜਛਾੜ ਨਹੀਂ ਵੀ ਇੱਧਰ ਉੱਧਰ ਕਰਦਾ, ਤੇ ਜੈਨੂਅਨ ਹੀ ਹੋਊ ਸਾਰਾ ਕੰਮ ਦੋਸਤੋ। ਅੱਗੇ ਕਿਹੜੀ ਆ ਗਈ ਜੀ?
ਇਹ ਆ ਗਈ ਦੋ ਹਜ਼ਾਰ ਸੋਲਾਂ ਮਾਡਲ ਬਲੀਨੋ ਕਾਰ, ਐਚ ਆਰ ਨੰਬਰ ਆ, ਫਸਟ ਓਨਰ ਕਾਰ ਆ।
ਹਾਂਜੀ। ਠੀਕ ਹੈ ਜੀ।
ਇਹ ਆਪਾਂ ਸਵਾ ਪੰਜ ਲੱਖ ਰੁਪਏ ਦੀ ਨੰਬਰ ਲਵਾ ਕੇ ਦੇ ਦਾਂਗੇ ਕਸਟਮਰ ਨੂੰ।
ਠੀਕ ਹੈ ਜੀ।
ਇੱਕ ਲੱਖ ਦੇ ਨੀਅਰ ਅਬਾਊਟ ਚੱਲੀ ਹੋਈ ਆ, ਪਹਿਲੇ ਨਾਂ ਦੀ ਆ, ਨੰਬਰ ਲਵਾ ਕੇ ਕਸਟਮਰ ਦੇ ਨਾਮ ਕਰਾ ਕੇ।
ਜੀ। ਠੀਕ ਹੈ ਜੀ।
ਜਿੰਨੀ ਚੱਲੀ ਓਰੀਜਨਲ ਚੱਲੀ ਆ, ਟਾਇਰ ਬਿਲਕੁਲ ਨਵੇਂ ਨੇ, ਟੌਪ ਮਾਡਲ ਆ ਇਹ।
ਠੀਕ ਹੈ ਜੀ। ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਤੁਸੀਂ ਆ ਵੀ ਦੇਖ ਸਕਦੇ ਆ, ਲਾਈਟ ਟਾਇਰ ਬਿਲਕੁਲ ਨਵੇਂ ਲੱਗੇ ਆ ਗੱਡੀ ਨੂੰ
ਕਿਤੋਂ ਵੀ ਪੇਂਟ ਨਹੀਂ ਹੈਗੀ, ਬੰਪਰ ਟੱਚ ਜਾਂ ਬਿਨਾ ਬੰਪਰ ਤੋਂ ਕਿਤੋਂ ਵੀ ਪੇਂਟ ਨਹੀਂ ਹੈਗੀ।
ਤੇ ਰੰਗ ਪੇਂਟ ਦੀ ਸਾਰੀ ਓਰੀਜਨਲ ਆ। ਤੇ ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਦੇਖ ਸਕਦੇ ਹੋ। ਡਿਮਾਂਡ ਬਾਈ ਜੀ?
ਡਿਮਾਂਡ ਸਵਾ ਪੰਜ ਲੱਖ ਰੁਪਏ ਵੀਰੇ, ਨੰਬਰ ਲਵਾ ਕੇ ਸਾਰਾ ਕੁਛ ਕੰਪਲੀਟ
ਠੀਕ ਆ ਜੀ। ਤੇ ਬਾਈ ਜਿੰਨੀਆਂ ਵੀ ਗੱਡੀਆਂ ਦੇਖਦੇ ਆ, ਬਾਕੀ ਰੇਟ ਮੌਕੇ ਤੇ ਨੈਗੋਸ਼ੀਏਬਲ ਹੋ ਜਾਊਗਾ ਜੀ।
ਹੋ ਜਾਂਦਾ ਜੀ, ਸਾਰਾ ਕੁਝ ਹੁੰਦਾ, ਡਿਮਾਂਡਡ ਰੇਟ ਨੇ ਜੀ।
ਠੀਕ ਆ ਜੀ। ਤੇ ਬਾਕੀ ਜੇ ਕੋਈ ਭਰਾ ਆਪਣਾ ਪੇਜ ਦਾ ਨਾਂ ਲੈ ਕੇ ਆਊਗਾ ਤੇ ਖਾਸ ਬਾਈ ਹੁਣਾਂ ਤੋਂ ਡਿਸਕਾਊਂਟ ਵੀ ਲੈ ਕੇ ਜਾਵਾਂਗੇ। ਹਾਂਜੀ, ਅੱਗੇ ਕਿਹੜੀ ਆ ਗਈ ਜੀ?
ਇਹ ਆ ਗਈ ਵੀਰੇ ਆਫਰ ਚ ਹੀ ਕਾਰ ਆ ਇੱਕ ਤਰ੍ਹਾਂ ਦੀ, ਪੰਜਾਬ ਨੰਬਰ ਹੈ, ਡੈਸਟਨ ਗੋ ਬੋਲਦੇ ਉਹਨੂੰ, ਪੈਟਰੋਲ ਕਾਰ ਆ ਗਈ, ਓਰੀਜਨਲ ਪੰਜਾਬ ਨੰਬਰ ਆ ਵੀਰੇ।
ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਇਹ ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ।
ਦੋਸਤੋ, ਤੁਸੀਂ ਦੇਖ ਸਕਦੇ ਆ ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ।
ਬਿਲਕੁਲ ਕੰਡੀਸ਼ਨ ਓਕੇ ਆ ਸਾਰੀ ਕਾਰ ਜੈਨੂਅਨ, ਕਿਤੋਂ ਵੀ ਪੇਂਟ ਨਹੀਂ ਗੱਡੀ ਹੈਗੀ।
ਠੀਕ ਹੈ ਜੀ।
ਚੌਂਤੀ ਪੈਂਤੀ ਹਜ਼ਾਰ ਦੇ ਲਗਭਗ ਚੱਲੀ ਹੋਈ ਆ, ਓਰੀਜਨਲ ਚੱਲੀ ਹੋਈ ਆ, ਜਿੱਥੇ ਮਰਜ਼ੀ ਚੈੱਕ ਕਰਵਾ ਸਕਦੇ ਹੋ।
ਠੀਕ ਹੈ ਜੀ। ਜੀ।
ਗੱਡੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਠੀਕ ਹੈ ਜੀ। ਕੰਡੀਸ਼ਨ ਤਾਂ ਬਹੁਤ ਚੰਗੀ ਆ ਖੜੀ ਹੈ ਗੱਡੀ ਦੀ। ਦੋਸਤੋ, ਟਾਇਰ ਟੱਪਾ ਗੱਡੀ ਨੂੰ ਬਿਲਕੁਲ ਨਵਾਂ ਲੱਗਿਆ ਤੇ ਬਾਕੀ ਤੁਸੀਂ ਇੰਟੀਰੀਅਰ ਚੈੱਕ ਕਰ ਸਕਦੇ ਆ। ਲੋਨ ਵੀਰੇ ਇੱਥੇ ਵੀ ਹੋ ਜੀ?
ਇਹਦੇ ਤੇ ਵੀ ਹੋ ਜਾਊਗਾ ਵੀ ਲੋਨ।
ਕਿੰਨਾ ਕੁ ਜੀ ਲੋਨ?
ਇਹਦੇ ਤੇ ਬਾਈ ਐ ਮੰਨ ਲਓ ਲੱਖ ਤੋਂ ਸਵਾ ਲੱਖ, ਡੇਢ ਲੱਖ ਰੁਪਏ ਤੱਕ ਲੋਨ ਹੋ ਜਾਊਗਾ।
ਠੀਕ ਹੈ ਜੀ। ਮੰਨ ਕੇ ਚਲੋ ਪੰਜਾਹ ਹਜ਼ਾਰ ਤੱਕ ਲੈ ਕੇ ਬੰਦਾ ਗੱਡੀ ਲੈ ਕੇ ਜਾ ਸਕਦਾ ਹੈ ਨਾ ਜੀ?
ਹਾਂ ਹਾਂਜੀ ਹਾਂਜੀ, ਪੈਟਰੋਲ ਕਾਰ ਆ।
ਹਾਂਜੀ, ਅੱਗੇ ਕਿਹੜੀ ਆ ਗਈ ਜੀ?
ਇਸ ਤੋਂ ਬਾਅਦ ਆ ਗਈ ਵੀਰੇ ਹੋਂਡਾ ਦੀ
ਨਹੀਂ ਜੀ। ਹਾਂਜੀ।
ਹੋਂਡਾ ਅਮੇਜ਼, ਬਹੁਤ ਨਵੀਂ ਕਾਰ ਆ, ਇਹ ਚੱਲੀ ਵੀ ਆ ਸਾਰੀ ਲਗਭਗ ਪੈਂਹਠ ਸੱਤਰ ਹਜ਼ਾਰ ਦੇ ਲਗਭਗ ਚੱਲੀ ਵੀ ਆ। ਸਾਰੀ ਗੱਡੀ ਓਰੀਜਨਲ ਆ, ਸਿਰਫ ਇਕੱਲੇ ਮਤਲਬ ਕਿ ਬੰਪਰ ਵੀ ਟੱਚ ਨਹੀਂ ਹੈਗੇ, ਸੌਰੀ ਬੰਪਰ ਟੱਚ ਨੇ, ਟੱਚਿੰਗ ਆ, ਬੰਪਰ ਚੇਂਜ ਨਹੀਂ ਹੋਏ ਵੇ।
ਠੀਕ ਹੈ ਜੀ। ਜੀ।
ਬਾਕੀ ਆਲ ਓਰੀਜਨਲ ਕਾਰ ਆ, ਟਾਇਰ ਬਿਲਕੁਲ ਬ੍ਰਾਂਡ ਨਿਊ ਪਾਏ ਹੋਏ ਨੇ ਵਿਦ ਅਲਾਈ।
ਠੀਕ ਹੈ ਜੀ। ਜੀ।
ਇਹ ਸਵਾ ਚਾਰ ਚਾਰ ਸਵਾ ਚਾਰ ਲੱਖ ਰੁਪਏ ਦੀ ਆਪਾਂ ਕਾਰ ਦੇ ਦਾਂਗੇ, ਨੰਬਰ ਲਵਾ ਕੇ, ਦਿੱਲੀ ਨੰਬਰ ਦੀ ਇਹ, ਪੰਜਾਬ ਨੰਬਰ ਕਰਵਾ ਕੇ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤੁਸੀਂ ਗੱਡੀ ਦੀ ਕੰਡੀਸ਼ਨ ਦੇਖੋ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਹੈ ਜੀ।
ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ, ਗੱਡੀ ਇੰਟੀਰੀਅਰ ਵੀ ਬਹੁਤ ਚੰਗਾ ਵਾ।
Seat cover extra, mat, ਡੈਸ਼ਬੋਰਡ ਚੈੱਕ ਕਰੋ ਗੱਡੀ ਦਾ।
ਠੀਕ ਹੈ ਜੀ। ਜੀ, ਬਹੁਤ ਸਾਫ ਸੁਥਰੀ ਆ ਦੋਸਤੋ ਗੱਡੀ, ਜਮਾ ਨਵੀਂ ਕੰਡੀਸ਼ਨ ਦੀ ਗੱਡੀ ਕਹਿ ਸਕਦੇ ਹੋ ਤੁਸੀਂ। ਤੇ ਲਾਈਟ ਟਾਇਰ ਗੱਡੀ ਨੂੰ ਬਹੁਤ ਘੈਂਟ ਲੱਗੇ ਆ।
ਅਲਾਏ ਟਾਇਰ ਬਿਲਕੁਲ ਨਵੇਂ ਪਾਏ ਹੋਏ ਨੇ, ਬ੍ਰਾਂਡ ਨਿਊ ਨੇ।
ਜੀ।
ਹਜੇ ਐ ਮੰਨ ਲਓ ਸੌ ਕਿਲੋਮੀਟਰ ਵੀ ਨਹੀਂ ਚੱਲੇ ਹੈਗੇ ਟਾਇਰ।
ਠੀਕ ਹੈ ਜੀ।
ਯੋਕੋਹਾਮਾ ਦੇ ਟਾਇਰ ਮਿਲਣਗੇ ਤੇ ਅਲਾਏ ਨਵੇਂ।
ਠੀਕ ਹੈ ਜੀ। ਜੀ ਦੋਸਤੋ, ਤੁਸੀਂ ਦੇਖ ਸਕਦੇ ਆ ਅਲਾਏ ਟਾਇਰ ਬਹੁਤ ਚੰਗੇ ਲੱਗੇ ਹੋਏ ਆ ਗੱਡੀ ਨੂੰ। ਤੇ ਕਿਵੇਂ ਓਨਰ ਆ ਵੀਰੇ?
ਫਸਟ ਓਨਰ ਵੀਰੇ।
ਫਸਟ ਓਨਰ, ਠੀਕ ਹੈ ਜੀ। ਤੇ ਇਹਦੇ ਲੋਨ ਕਿੰਨਾ ਕੁ ਹੋ ਜੂ?
ਇਹਦੇ ਤੇ ਦੋ ਤੋਂ ਢਾਈ ਲੱਖ ਦੇ ਵਿੱਚ ਲੋਨ ਹੋ ਜਾਊਗਾ।
ਠੀਕ ਹੈ ਜੀ। ਤੇ ਹਾਂਜੀ, ਅੱਗੇ ਕਿਹੜੀ ਹੈਗੀ ਡੀਆਰ ਜੀ?
ਅੱਗੇ ਆ ਗਈ ਆ ਡਿਜ਼ਾਇਰ, ਚੰਡੀਗੜ੍ਹ ਨੰਬਰ ਦੀ ਆ ਗਈ।
ਹਾਂਜੀ।
ਤੇ ਨਾਲ ਹੀ ਇਹਦੇ ਪੰਜਾਬ ਨੰਬਰ ਦੀ ਡਿਜ਼ਾਇਰ ਖੜੀ ਹੈਗੀ।
ਠੀਕ ਹੈ ਜੀ। ਦੋਸਤੋ, ਤੁਸੀਂ ਦੇਖ ਸਕਦੇ ਆ ਡੀਆਰ ਚੰਡੀਗੜ੍ਹ ਨੰਬਰ ਆ, ਕੰਡੀਸ਼ਨ ਦੀ ਗੱਡੀ ਬਹੁਤ ਚੰਗੀ ਖੜੀ ਆ।
ਤੇਰਾਂ ਮਾਡਲ ਨੇ ਦੋਨੇ। ਇੱਕ ਲੱਖ ਦੇ ਲੈਵਲ ਉਹਨੇ ਚੱਲੀ ਹੋਈ ਆ।
ਠੀਕ ਹੈ ਜੀ।
ਪਹਿਲੇ ਨਾਂ ਦੀ ਆ।
ਜੀ।
ਦੂਜੇ ਨਾਮ ਹੋ ਜੂਗੀ ਹੁਣ ਜਦੋਂ ਆਪਾਂ ਨੰਬਰ ਲਵਾਵਾਂਗੇ ਪੰਜਾਬ ਨੰਬਰ।
ਠੀਕ ਹੈ ਜੀ।
ਜੇ ਕਿਸੇ ਨੇ ਚੰਡੀਗੜ੍ਹ ਨੰਬਰ ਲੈਣੀ ਹੈ ਤਾਂ ਚੰਡੀਗੜ੍ਹ ਨੰਬਰ ਹੀ ਦੇ ਦਾਂਗੇ ਉਦਾਂ ਵੀ।
ਜੀ ਠੀਕ ਹੈ ਜੀ। ਤੇ ਤੁਸੀਂ ਦੋਸਤੋ ਇੰਟੀਰੀਅਰ ਵੀ ਦੇਖ ਲਓ ਗੱਡੀ ਦਾ, ਇੰਟੀਰੀਅਰ ਬਿਲਕੁਲ ਸਾਫ਼ ਆ ਗੱਡੀ ਦਾ ਤੇ ਬਹੁਤ ਚੰਗੀ ਕੰਡੀਸ਼ਨ ਦੀ ਆ ਗੱਡੀ। ਟਾਇਰ ਟੱਪਾ ਗੱਡੀ ਨੂੰ ਨਵਾਂ ਲੱਗਿਆ। ਬਾਈ ਜੀ, ਕੀ ਡਿਮਾਂਡ ਦੀ ਗੱਡੀ ਇਹ?
ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਦੇ ਦਾਂਗੇ ਗੱਡੀ ਵੀਰੇ।
ਠੀਕ ਆ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ ਦੋਸਤੋ, ਬਾਕੀ ਮੌਕੇ ਤੁਹਾਡਾ ਮਾਣ ਤਾਣ ਹੋ ਜਾਊਗਾ। ਤੇ ਜਿੰਨੀਆਂ ਵੀ ਗੱਡੀਆਂ ਦੇਖੋਗੇ ਤੁਸੀਂ ਦੋਸਤੋ, ਰੰਗ ਪੇਂਟ ਇੰਜਨ ਗੇਅਰ ਦੀ ਜਮਾ ਓਕੇ ਮਿਲੂਗੀ ਤੁਹਾਨੂੰ। ਇੱਕ ਅੱਗੇ ਗੱਡੀ ਡਿਜ਼ਾਇਰ ਹੋਰ ਆ ਗਈ।
ਪੇਪਰਾਂ ਦੀ ਲਾਈਫ ਟਾਈਮ ਦੀ ਗਾਰੰਟੀ ਹੋਊ ਵੀਰੇ ਆਪਣੀ।
ਠੀਕ ਆ ਜੀ। ਬਾਈ ਆਹ ਕਿਆ ਮਾਡਲ ਆ ਗੱਡੀ?
ਇਹ ਵੀ ਤੇਰਾਂ ਮਾਡਲ ਹੈ ਵੀਰੇ ਡਿਜ਼ਾਇਰ, ਪੰਜਾਬ ਨੰਬਰ ਦੀ।
ਠੀਕ ਆ ਜੀ, ਤੇਰਾਂ ਮਾਡਲ ਆ ਦੋਸਤੋ ਗੱਡੀ, ਇਹ ਵੀ ਬਹੁਤ ਚੰਗੀ ਕੰਡੀਸ਼ਨ ਦੀ ਹੈ, ਦੇਖ ਸਕਦੇ ਹੋ ਤੁਸੀਂ।
ਬੰਪਰ ਟੱਚ ਵੀ ਕਹਿ ਸਕਦੇ ਆ, ਬੰਪਰ ਤਾਂ ਨਾਰਮਲੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਹਨਾ।
ਬਿਲਕੁਲ ਜੀ, ਗੱਡੀ ਚੱਲਦੀ ਤਾਂ ਮਾੜਾ ਮੋਟਾ ਸਕ੍ਰੈਚ ਸਕਰੂਚ ਵੱਜ ਹੀ ਜਾਂਦੇ ਆ ਜੀ।
ਹਾਂਜੀ ਹਾਂਜੀ ਅੱਸੀ ਕੁ ਹਜ਼ਾਰ ਦੇ ਲਗਭਗ ਚੱਲੀ ਹੋਈ ਆ।
ਠੀਕ ਹੈ ਜੀ।
ਬਠਿੰਡਾ ਨੰਬਰ ਆ।
ਜੀ।
ਦੂਜੇ ਨਾਂ ਦੀ ਕਾਰ ਹੈ।
ਠੀਕ ਹੈ ਜੀ। ਤੇ ਜੀ ਦੋਸਤੋ, ਤਿੰਨ ਲੱਖ ਅੱਸੀ ਹਜ਼ਾਰ ਰੁਪਏ ਬਾਈ ਹੁਣਾਂ ਵੱਲੋਂ ਡਿਮਾਂਡ ਆ।
ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ।
ਤੇ ਬਾਕੀ ਤੁਸੀਂ ਇੰਟੀਰੀਅਰ ਗੱਡੀ ਦਾ ਚੈੱਕ ਕਰੋ, ਇੰਟੀਰੀਅਰ ਬਹੁਤ ਸ਼ਾਨਦਾਰ ਲੱਗਿਆ ਗੱਡੀ ਨੂੰ, ਦੇਖ ਸਕਦੇ ਹੋ ਤੁਸੀਂ। ਬਾਈ ਜੀ, ਲੋਨ ਇਹ ਤੇ ਕਿੰਨਾ ਕੁ ਹੋ ਜੂ?
ਇਹਦੇ ਤੇ ਲੋਨ ਦੋ ਸਵਾ ਦੋ ਲੱਖ ਰੁਪਏ, ਢਾਈ ਲੱਖ ਰੁਪਏ ਹੋ ਜਾਣਾ ਇਹਦੇ ਵੀ ਲੋਨ।
ਠੀਕ ਹੈ ਜੀ।
ਹਾਂਜੀ, ਬਾਕੀ ਡਿਪੈਂਡ ਆ ਮੌਕੇ ਤੇ ਬੈਂਕ ਹੀ ਕਰਦੀ ਹੈ ਨਾ।
ਹਾਂਜੀ ਹਾਂ, ਬੰਦੇ ਦਾ ਸਿੰਪਲ ਦੇ ਹੈ ਨਾ ਜੀ।
ਹਾਂਜੀ ਹਾਂਜੀ, ਸਿਬਲ ਸਕੋਰ ਤਾਂ ਮੈਟਰ ਕਰਦਾ ਹੀ ਕਰਦਾ, ਮੇਨ ਤਾਂ ਸਿਬਲ ਸਕੋਰ ਹੀ ਆ।
ਹਾਂਜੀ। ਬਿਲਕੁਲ ਜੀ। ਜੀ।
ਗੱਡੀ ਦੇ ਤਾਂ ਬਾਅਦ ਚੈੱਕ ਹੋਣਾ ਨਾ, ਜਦੋਂ ਸਿਬਲ ਸਕੋਰ ਸਹੀ ਆ ਫਿਰ ਫਿਰ ਲੋਨ ਹੋਣਾ।
ਹਾਂਜੀ। ਜੀ ਬਿਲਕੁਲ।
ਠੀਕ ਆ। ਇਹ ਫੇਰ ਆ ਗਈ ਵੀਰੇ ਬਰੀਜਾ।
ਹਾਂਜੀ।
ਬਰੀਜਾ ਆਪਣੇ ਕੋਲੇ ਕਾਫੀ ਖੜੀਆਂ ਨਹੀਂ ਹੈ, ਬਹੁਤ ਗੁੱਡ ਕੰਡੀਸ਼ਨ 'ਚ ਖੜੀਆਂ ਨੇ।
ਠੀਕ ਹੈ ਜੀ।
ਇਹਦੇ ਲਾ- ਲਾਏ ਵੀ ਐਕਸਟਰਾ ਟਾਇਰ ਟੂਰ ਐਕਸਟਰਾ ਪਏ ਹੋਏ ਨੇਗੇ।
ਠੀਕ ਹੈ ਜੀ।
ਇਹ ਵੀ ਸਤਾਰਾਂ ਮਾਡਲ ਕਾਰ ਆ ਗਈ, ਸਵਾ ਸੱਤ ਲੱਖ ਰੁਪਏ ਦੀ ਕਾਰ ਦੇ ਦਾਂਗੇ, ਪੰਜਾਬ ਨੰਬਰ ਲਵਾ ਕੇ।
ਠੀਕ ਹੈ ਬਾਈ ਜੀ।
ਆਪਣੇ ਕੋਲੇ ਜ਼ਿਆਦਾ ਦਿੱਲੀ ਨੰਬਰ ਦੀਆਂ ਹੀ ਕਾਰਾਂ ਮਿਲਣਗੀਆਂ।
ਠੀਕ ਹੈ ਜੀ।
ਆਪਣਾ ਸਟੇਟਸ ਇਹ ਹੈ ਵੀ ਆਪਾਂ ਦਿੱਲੀ ਨੰਬਰ ਦਾ ਹੀ ਜ਼ਿਆਦਾ ਕੰਮ ਕਰਦੇ ਹਾਂ।
ਠੀਕ ਹੈ ਜੀ।
ਤੇ ਪੇਪਰਾਂ ਦੀ ਆਪਣੀ ਲਾਈਫ ਟਾਈਮ ਦੀ ਗਾਰੰਟੀ ਆਪਾਂ ਦੁਬਾਰੇ ਵੀ ਕਹਿ ਦਿੰਦੇ ਹੈਗੇ।
ਜੀ।
ਪਹਿਲਾਂ ਵੀ ਦੱਸਿਆ ਸੀ, ਪੇਪਰ ਜਿੱਥੇ ਤੱਕ ਕਸਟਮਰ ਤੱਕ ਗੱਡੀ ਜਾਊਗੀ ਉਦੋਂ ਤੱਕ ਆਪਣੀ ਗਾਰੰਟੀ ਹੋਊਗੀ, ਪਿੱਛੋਂ ਤੋਂ ਰਹਿ ਕੇ ਕਸਟਮਰ ਦੇ ਜਾਣ ਤੱਕ।
ਠੀਕ ਹੈ ਜੀ। ਠੀਕ ਹੈ ਜੀ।
ਉਦੋਂ ਬਾਅਦ ਕਸਟਮਰ ਦੀ ਜ਼ਿੰਮੇਵਾਰੀ ਆ।
ਬਿਲਕੁਲ ਜੀ।
ਆਪਣੀ ਬੈਕਗ੍ਰਾਉਂਡ ਸਾਰਾ ਆਪਣਾ ਚੈੱਕ ਕਰਿਆ ਹੁੰਦਾ ਗੱਡੀਆਂ ਦਾ, ਤੁਸੀਂ ਕਦੋਂ ਮਰਜ਼ੀ ਚੈੱਕ ਵੀ ਕਰਵਾ ਸਕਦੇ ਹੋ।
ਦੋਸਤੋ, ਪੇਪਰ ਵਰਕ ਦੀ ਬਾਈ ਹੁਣਾਂ ਦੀ ਫੁੱਲ ਗਾਰੰਟੀ ਆ, ਤਕਰੀਬਨ ਗੱਡੀ ਦੀ ਸਾਰੇ ਕਾਹੇ ਦੀ ਫੁੱਲ ਗਾਰੰਟੀ ਆ, ਤੁਸੀਂ ਗੱਡੀ ਚੈੱਕ ਕਰੋ।
ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਹੈ ਦੋਸਤੋ, ਲਾਏ ਟਾਇਰ ਗੱਡੀ ਨੂੰ ਬਹੁਤ ਘੈਂਟ ਲੱਗੇ ਆ।
ਕਿਸੇ ਵੀ ਗੱਡੀ ਦੇ ਤੁਹਾਨੂੰ ਸ਼ੀਟ ਕਵਰ, ਟਾਇਰ ਦੇਸੀ ਕੰਪਨੀ ਦੇ ਨਹੀਂ ਮਿਲਣਗੇ, ਸਾਰੇ ਓਰੀਜਨਲ ਮਿਲਣਗੇ, ਵਧੀਆ ਕੰਪਨੀ ਦੇ ਮਿਲਣਗੇ।
ਹਾਂਜੀ ਜੀ। ਠੀਕ ਹੈ ਜੀ।
ਟਾਇਰ ਮਤਲਬ ਕਿ ਜਿਵੇਂ ਕਹਦੇ ਵੀ ਯੋਕੋਹਾਮਾ ਦੇ, ਅਪੋਲੋ ਦੇ ਤੇ ਜੇਕੇ ਦੇ, ਫੀਏਟ ਦੇ ਟਾਇਰ ਵਧੀਆ ਕੰਪਨੀ ਦੇ, ਨਾਮਵਰ ਕੰਪਨੀ ਦੇ ਟਾਇਰ ਹੀ ਮਿਲਣਗੇ ਔਰ ਮਤਲਬ ਕਿ ਲਗਭਗ ਜਮਾਂ ਨਵੇਂ ਟਾਇਰ ਮਿਲਣਗੇ।
ਠੀਕ ਹੈ ਜੀ। ਠੀਕ ਹੈ, ਵਧੀਆ ਕੰਪਨੀਆਂ ਦੀ ਲੈ ਜੀ। ਠੀਕ ਹੈ ਜੀ।
ਉਹ ਵੀ ਕੋਈ ਸੌ ਕਿਲੋਮੀਟਰ, ਕੋਈ ਵੀਹ ਵੀਹ ਕਿਲੋਮੀਟਰ ਐਵੇਂ ਚੱਲੇ ਮਿਲਣਗੇ।
ਜੀ,
ਇਹ ਨਹੀਂ ਹੋਊਗਾ ਵੀ ਤੁਹਾਡਾ ਟਾਇਰ ਹੀ ਘਸੇ ਪਏ ਆ ਕੇ।
ਬਿਲਕੁਲ ਬਿਲਕੁਲ ਜੀ।
ਬੰਦੇ ਸਿਰਫ ਡੀਜ਼ਲ ਪਾ ਕੇ ਗੱਡੀਆਂ ਚਲਾਉਣੀ ਹੀ ਨਹੀਂ, ਇੰਨੀ ਕੰਡੀਸ਼ਨ ਗੁੱਡ ਹੋਊਗੀ।
ਵੀ ਜੇ ਕੋਈ ਭਰਾ ਗੱਡੀ ਲੈ ਕੇ ਜਾਂਦਾ ਬਈ, ਉਹਨੂੰ ਐ ਨਹੀਂ ਹੈਗਾ ਵੀ ਤੇਰਾ ਟਾਇਰ ਬਦਲਾ ਲਿਆ, ਕਦੇ ਕੀ ਬਦਲਾ ਲਿਆ, ਵੀ ਬੰਦਾ ਆਰਾਮ ਨਾਲ ਚਲਾ ਸਕਦਾ ਵਾ ਜੀ।
ਜਾ ਕੇ ਕੁਛ ਹਾਂ ਕੋਈ ਬੈਟਰੀ ਦਾ ਲਈ, ਉਹ ਕਰ ਲਈ, ਉਹ ਕੰਮ ਨਹੀਂ ਕਰਦੇ।
ਹਾਂਜੀ ਬਾਈ ਜੀ, ਕੀ ਡਿਮਾਂਡ ਤੇ ਗੱਡੀ ਇਹ ਜੀ?
ਇਹਦੀ ਸਵਾ ਸੱਤ ਲੱਖ ਰੁਪਏ ਵੀਰੇ।
ਸਵਾ ਸੱਤ ਲੱਖ ਰੁਪਏ ਡਿਮਾਂਡ ਹੈ।
ਹਾਂਜੀ ਹਾਂਜੀ, ਸਤਾਰਾਂ ਮਾਡਲ ਆ, ਬੀਡੀ ਮਾਡਲ ਆ।
ਹਾਂਜੀ ਜੀ।
ਇਹਦੇ ਨਾਲ ਆ ਗਈ ਗੱਡੀ, ਇਹ ਵੀ brezza ਆ ਗਈ।
ਹਾਂਜੀ।
ਇਹ ਸੋਲਾਂ ਮਾਡਲ ਆ ਗਈ, ਐਲ ਡੀ ਪਲੱਸ ਮਾਡਲ ਆ ਇਹ।
ਠੀਕ ਹੈ ਜੀ।
ਇਹਦੀ ਫਰੰਟ ਵਿੰਡੋ ਪਾਵਰ ਆ ਜਾਂਦੀ ਨਹੀਂ ਆ ਤੇ ਪਿੱਛੇ ਵਾਲੀ ਵਿੰਡੋ ਇਹਦੀ ਮੈਨੂਅਲ ਆ ਜਾਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਔਰ ਇਹ ਗੱਡੀ ਦੀ ਖਾਸੀਅਤ ਕੀ ਆ ਵੀ ਕਿਤੋਂ ਵੀ ਪੇਂਟ ਨਹੀਂ, ਬੰਦਾ ਚੈਲੰਜ ਕਰਦਾ ਵੀ ਕਹਿੰਦਾ ਆ ਕੇ ਕਹਿੰਦਾ ਵੀ ਗੱਡੀ ਪੇਂਟ ਆ, ਨਾਲ ਦੇ ਟਾਇਰ ਨੇ, ਪਹਿਲਾ ਚੌਕੜਾ ਨਾਲ ਦਾ ਇਹਦੇ।
ਠੀਕ ਹੈ ਜੀ।
ਔਰ ਬਿਆਲੀ ਤਰਤਾਲੀ ਹਜ਼ਾਰ ਓਰੀਜਨਲ ਚੱਲੀ ਹੈ, ਜਿੱਥੋਂ ਮਰਜ਼ੀ ਚੈੱਕ ਕਰਾ ਸਕਦੇ ਹੋ।
ਠੀਕ ਹੈ ਜੀ।
ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ, ਨੰਬਰ ਲਵਾ ਕੇ, ਵਿਦ ਨੰਬਰ।
ਠੀਕ ਹੈ ਜੀ। ਨੰਬਰ ਲਵਾ ਕੇ। ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ, ਬਹੁਤ ਬ੍ਰੈਂਡ ਨਿਊ ਕਾਰ ਕਹਿ ਸਕਦੇ ਆ ਤੁਸੀਂ।
ਬ੍ਰੈਂਡ ਨਿਊ ਕਾਰ ਆ, ਜਮਾਂ ਚਾਲੀ ਬਿਆਲੀ ਹਜ਼ਾਰ ਚੱਲੀ ਵੀ ਆ, ਓਰੀਜਨਲ ਚੱਲੀ ਵੀ ਆ।
ਗੱਡੀ ਸਾਫ਼ ਬਹੁਤ ਜ਼ਿਆਦਾ ਪਈ ਆ ਤੇ ਬਾਈ ਹੁਣਾਂ ਦੇ ਦੱਸਣ ਮੁਤਾਬਕ ਚਾਰੇ ਟਾਇਰ ਗੱਡੀ ਦੇ ਨਾਲ ਦੇ ਆ। ਤੇ ਬਾਕੀ ਤੁਸੀਂ ਗੱਡੀ ਦਾ ਇੰਟੀਰੀਅਰ ਚੈੱਕ ਕਰੋ, ਇੰਟੀਰੀਅਰ ਬਹੁਤ ਘੈਂਟ ਲੱਗਿਆ ਗੱਡੀ ਨੂੰ। ਤੇ ਡਿਮਾਂਡ ਬਾਈ ਹੁਣਾਂ ਨੇ ਦੱਸਤੀ।
ਵਿਦ ਪ੍ਰੂਫ ਦਊਂਗਾ, ਚਾਰੇ ਟਾਇਰ ਵਿਦ ਪ੍ਰੂਫ। ਜਿਹੜਾ ਸੋਲਾਂ ਮਾਡਲ ਗੱਡੀ ਆ, ਸੋਲਾਂ ਦਾ ਹੀ ਮਾਰਕਾ ਲੱਗਿਆ ਵਾ।
ਠੀਕ ਹੈ ਜੀ।
ਐਮ ਆਰ ਐਫ ਦੇ ਟਾਇਰ ਕੰਪਨੀ ਚੋਂ ਨਾਲ ਆਉਂਦੇ ਆ, ਐਮ ਆਰ ਐਫ ਦੇ ਟਾਇਰ ਲੱਗੇ ਹੋਏ ਇਹਨਾਂ ਦੇ, ਚੈੱਕ ਕਰ ਸਕਦੇ ਹੋ।
ਠੀਕ ਹੈ ਜੀ। ਆ ਦੋਸਤੋ, ਤੁਸੀਂ ਕਰੋ ਟਾਇਰ ਚੈੱਕ, ਜਮਾਂ ਗੱਡੀ ਦੇ ਨਾਲ ਦੇ ਟਾਇਰ ਆ। ਹਾਂਜੀ, ਅੱਗੇ ਕਿਹੜੀ ਆ ਗਈ ਵੀਰੇ?
ਅੱਗੇ ਆ ਜੀ creta ਆ ਗਈ, ਹੁੰਡਈ creta।
ਠੀਕ ਹੈ ਜੀ।
ਇਹ ਆ ਗਈ ਇੱਕ ਪੁਆਇੰਟ ਚਾਰ ਦੇ ਵਿੱਚ ਆ ਗਈ ਜੀ ਇਹ।
ਜੀ।
ਇਹ ਮੰਨ ਲਓ ਸਾਢੇ ਸੱਤ ਲੱਖ ਰੁਪਏ ਦੀ ਕਾਰ ਦੇਵਾਂਗਾ, ਦੋ ਹਜ਼ਾਰ ਪੰਦਰਾਂ ਮਾਡਲ ਆ, ਮੈਨੂਅਲ ਕਾਰ ਆ।
ਠੀਕ ਹੈ ਜੀ।
ਅਲਾਏ ਅਲਾਏ ਐਕਸਟਰਾ ਪਏ ਹੋਏ ਆ, ਕੰਪਨੀ ਦੇ ਪਏ ਹੋਏ ਨੇ ਪਰ।
ਠੀਕ ਹੈ ਜੀ।
ਤੇ creta ਮਾਡਲ ਆ, ਇੱਕ ਪੁਆਇੰਟ ਚਾਰ ਦੇ ਵਿੱਚ ਹੈਗੀ ਆ।
ਠੀਕ ਹੈ ਜੀ।
ਤੇ ਇਹਦੇ ਵਿੱਚ ਇੱਕ ਅਵੇਲੇਬਲ ਆ ਇੱਕ ਪੁਆਇੰਟ ਛੇ ਆਟੋਮੈਟਿਕ ਵੀ ਖੜੀ ਆ ਇਹਦੇ ਵਿੱਚ, ਪੰਦਰਾਂ ਹੀ ਮਾਡਲ, ਇਹ ਵੀ ਪੰਦਰਾਂ ਤੇ ਉਹ ਵੀ ਪੰਦਰਾਂ।
ਠੀਕ ਹੈ ਜੀ। ਜੀ। ਉਹ ਵੀ ਪੰਦਰਾਂ।
ਹਾਂਜੀ,
ਤੇ ਜੇ ਕੋਈ ਭਰਾ ਮੈਨੂਅਲ ਦਾ ਸ਼ੌਕੀਨ ਆ, ਮੈਨੂਅਲ ਲੈ ਕੇ ਜਾ ਸਕਦਾ, ਤੇ ਜੇ ਕੋਈ ਆਟੋ ਦਾ ਸ਼ੌਕੀਨ ਆ ਤਾਂ ਉਹ ਆਟੋ ਲੈ ਕੇ ਜਾ ਸਕਦਾ।
ਆਟੋ ਦਾ ਸ਼ੌਕੀਨ ਉਹਦਾ ਆਟੋ ਲੈ ਕੇ ਆ, ਥੋੜਾ ਜਿਹਾ ਰੇਟ ਦਾ ਫਰਕ ਪੈ ਜੂਗਾ ਇਹਦਾ।
ਹਾਂਜੀ ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਹੈ ਵੀ ਦੇਖ ਸਕਦੇ ਹੋ ਤੁਸੀਂ। ਟਾਇਰ ਟੱਪਾ ਗੱਡੀ ਨੂੰ ਨਵਾਂ ਲੱਗਿਆ ਵਾ ਤੇ ਬਾਕੀ ਇੰਟੀਰੀਅਰ ਗੱਡੀ ਦਾ ਤੁਸੀਂ ਚੈੱਕ ਕਰੋ। ਤੇ ਡਿਮਾਂਡ ਬਾਈ ਉਹਨਾਂ ਨੇ ਦੱਸਤੀ ਸੀ। ਬਾਕੀ ਫਾਈਨੈਂਸ ਤੁਹਾਨੂੰ ਦੋਸਤੋ ਦੱਸਿਆ ਵਾ ਵੀ ਹਰੇਕ ਗੱਡੀ ਤੇ ਤੁਹਾਨੂੰ ਮਿਲ ਜੂਗਾ। ਤੇ ਬਾਈ ਜੇ ਕੋਈ ਗੱਡੀ ਭਰਾ ਕੋਈ ਆਪਣਾ ਐਕਸਚੇਂਜ ਕਰਨੀ ਚਾਹੁੰਦਾ ਵਾ, ਹਨਾ ਜੀ, ਉਹ ਵੀ ਤੁਹਾਡਾ ਕਰ ਸਕਦਾ ਹਨਾ ਜੀ।
ਹਾਂਜੀ, ਗੱਡੀ ਹਾਂ ਸ਼ਰਤ ਬਸ ਉਹੀ ਰਹੂਗੀ ਵੀ ਗੱਡੀ ਐਕਸੀਡੈਂਟ ਨਾ ਹੋਵੇ, ਗੱਡੀ ਕੱਟ ਲੈਂਦੇ ਆ।
ਠੀਕ ਹੈ ਜੀ।
ਜੇ ਕਿਸੇ ਨੇ ਪੁਰਾਣੀ ਗੱਡੀ ਦੇ ਕੇ ਗੱਡੀ ਅਪਗ੍ਰੇਡ ਕਰਨੀ ਆ, ਉਹ ਵੀ ਆਪਾਂ ਕਰਦੇ ਆ, ਉਹ ਵੀ ਸੁਵਿਧਾ ਕਸਟਮਰ ਲਈ ਅਵੇਲੇਬਲ ਆਪਣੇ ਕੋਲ ਹਨਾ।
ਜੀ। ਹਾਂਜੀ। ਠੀਕ ਹੈ ਬਾਈ ਜੀ। ਹਾਂਜੀ ਹਾਂ, ਠੀਕ ਹੈ ਜੀ।
ਤੇ ਇਹਦੇ ਨਾਲ ਹੀ
ਤੇ ਦੋਸਤੋ, ਸ਼ਰਤ ਬਾਈ ਉਹਨਾਂ ਨੇ ਦੱਸਿਆ ਵੀ ਕੋਈ ਐਕਸੀਡੈਂਟ ਨਾ ਹੋਵੇ ਗੱਡੀ।
ਇੱਕ ਇਹਦੇ ਨਾਲ ਹੀ ਆ ਗਈ ਜਿਹੜੀ ਤੁਹਾਨੂੰ ਗੱਲ ਕਰ ਰਹੇ ਸੀ ਆਟੋਮੈਟਿਕ creta ਦੀ।
ਠੀਕ ਹੈ ਜੀ।
ਇੱਕ ਪੁਆਇੰਟ ਛੇ ਦੇ ਵਿੱਚ ਆ ਗਈ ਇਹ।
ਜੀ।
ਪੰਦਰਾਂ ਮਾਡਲ ਆ, ਆਟੋਮੈਟਿਕ ਆ। ਇਹ ਦੂਜੇ ਨਾਂ ਦੀ ਕਾਰ ਆ ਵੀਰੇ। ਸੀਟ ਕਵਰ, ਮੈਟ ਵਗੈਰਾ ਚੈੱਕ ਕਰੋ ਗੱਡੀ ਦੇ, ਬਿਲਕੁਲ ਓਕੇ, ਜਮਾ ਨਵੇਂ, ਬ੍ਰਾਂਡ ਨਿਊ ਮਿਲਣਗੇ, ਟਾਇਰ ਨਵੇਂ।
ਦੋਸਤੋ, ਗੱਡੀ ਤੁਸੀਂ ਦੇਖ ਸਕਦੇ ਆ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ।
ਟੌਪ ਮਾਡਲ ਦੇ ਵਿੱਚ ਆ ਵੀਰੇ।
ਆਟੋ ਦੇਖ ਸਕਦੇ ਆ ਤੁਸੀਂ, ਇੰਟੀਰੀਅਰ ਗੱਡੀ ਦਾ ਬਹੁਤ ਚੰਗਾ ਲੱਗਿਆ ਦੋਸਤੋ। ਡਿਮਾਂਡ ਬਾਈ ਜੀ?
ਸਵਾ ਅੱਠ ਲੱਖ ਰੁਪਏ ਡਿਮਾਂਡ ਆ ਜੀ।
ਦੋਸਤੋ, ਸਵਾ ਅੱਠ ਲੱਖ ਰੁਪਏ ਡਿਮਾਂਡ ਆ ਤੇ ਟਾਇਰ ਟੱਪਾ ਗੱਡੀ ਨੂੰ ਬਿਲਕੁਲ ਨਵਾਂ ਲੱਗਿਆ ਹੋਇਆ, ਇਹਦਾ ਤੁਸੀਂ ਦੇਖ ਸਕਦੇ ਹੋ। ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਜੀ।
ਹਾਂਜੀ ਹਾਂਜੀ ਇਹ ਆ ਗਈ ਪੈਟਰੋਲ, ਦੋ ਹਜ਼ਾਰ ਤੇਰਾਂ ਪੈਟਰੋਲ swift.
ਹਾਂਜੀ, ਅੱਗੇ ਆ ਗਈ swift ਜੀ।
P B ਪੈਂਹਠ ਦੀ, ਪੰਜਾਬ ਨੰਬਰ P B ਪੈਂਹਠ ਮੋਹਾਲੀ ਦਾ।
ਠੀਕ ਹੈ ਜੀ।
ਫੈਂਸੀ ਨੰਬਰ ਵੀ ਕਹਿ ਸਕਦੇ ਆ, ਪੰਜਾਹ ਚਾਲੀ, ਪੰਜ ਜ਼ੀਰੋ ਚਾਰ ਜ਼ੀਰੋ।
ਠੀਕ ਹੈ ਜੀ। ਜੀ, ਮਾਡਲ ਕਿਹੜਾ ਜੀ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ।
ਦੋ ਹਜ਼ਾਰ ਤੇਰਾਂ ਮਾਡਲ ਜੀ। ਦੋਸਤੋ, ਗੱਡੀ ਦੇ ਟਾਇਰ ਟੱਪਾ ਜਮਾ ਨਵਾਂ ਲੱਗਿਆ, ਕੰਡੀਸ਼ਨ ਤੁਸੀਂ ਗੱਡੀ ਦੇਖ ਸਕਦੇ ਹੋ। ਮੋਹਾਲੀ ਦਾ ਨੰਬਰ ਆ ਦੋਸਤੋ ਗੱਡੀ ਨੂੰ। ਕਿਵੇਂ ਓਨਰ ਹੈ ਜੀ?
ਫਸਟ ਓਨਰ ਵੀਰੇ।
ਫਸਟ ਓਨਰ ਕਾਰ ਆ ਤੇ ਇੰਟੀਰੀਅਰ ਗੱਡੀ ਦਾ ਤੁਸੀਂ ਦੇਖ ਸਕਦੇ ਹੋ।
ਪਚਵੰਜਾ ਹਜ਼ਾਰ ਦੇ ਲਗਭਗ ਚੱਲੀ ਹੋਈ ਆ, ਓਰੀਜਨਲ ਚੱਲੀ ਹੋਈ, ਜੈਨੂਅਨ ਚੱਲੀ ਹੋਈ ਆ।
ਜੀ।
ਜਿੱਥੋਂ ਮਰਜ਼ੀ ਚੈੱਕ ਕਰਵਾ ਸਕਦੇ ਹੋ। ਤੇ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਦੀ ਗੱਡੀ ਦੇਵਾਂਗੇ, ਬਿਲਕੁਲ ਓਕੇ ਕਰਕੇ, ਟਾਇਰ ਓਕੇ ਆ ਜਮਾ।
ਡਿਮਾਂਡ ਬਾਈ ਜੀ? ਠੀਕ ਆ ਜੀ।
ਕੰਡੀਸ਼ਨ ਗੁੱਡ ਹੈ ਕਾਰ ਦੀ।
ਠੀਕ ਆ ਜੀ। ਹਾਂਜੀ, ਅੱਗੇ ਕਿਹੜੀ ਹੈਗੀ ਜੀ?
ਤੇ ਅੱਗੇ ਨਾਲ ਹੀ ਆ ਗਈ ਇਹਦੇ ਹੁੰਡਈ ਦੀ ਆਈ ਟਵੰਟੀ ਕਾਰ ਸਪੋਰਟਸ, ਦੋ ਹਜ਼ਾਰ ਚੌਦਾਂ ਮਾਡਲ, ਚੌਦਾਂ ਦੇ ਬਾਰ੍ਹਵੇਂ ਮਹੀਨੇ ਦੀ ਪਰਚੇਜ ਹੋਈ ਵੀ ਗੱਡੀ ਆ।
ਆਈ ਟਵੰਟੀ ਜੀ। ਠੀਕ ਆ ਜੀ। ਜੀ।
ਫਸਟ ਓਨਰ ਆ ਗਈ। ਪੰਜ ਲੱਖ ਰੁਪਏ ਦੀ ਦੇਵਾਂਗੇ ਵੀਰੇ, ਨੰਬਰ ਲਵਾ ਕੇ ਪੰਜਾਬ ਦਾ।
ਨੰਬਰ ਲਵਾ ਕੇ ਜੀ? ਠੀਕ ਆ ਜੀ।
ਜਿੱਥੋਂ ਦਾ ਕਸਟਮਰ ਦੀ
ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਖੜੀ ਆ ਬਾਈ ਉਹਨਾਂ ਕੋਲੇ।
ਆਈਡੀ ਹੋਊਗੀ ਨਾ ਜਿੱਥੋਂ ਦੀ ਕਸਟਮਰ ਦੀ, ਉੱਥੋਂ ਦਾ ਨੰਬਰ ਲੱਗ ਜੂਗਾ ਹਨਾ।
ਹਾਂਜੀ। ਠੀਕ ਆ ਜੀ।
ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ ਗੱਡੀ ਦੀ, ਦਿਖਾ ਦਿਓ ਗੱਡੀ ਖੋਲ ਕੇ, ਸੀਟ ਕਵਰ ਵਗੈਰਾ।
ਠੀਕ ਆ ਜੀ। ਦੋਸਤੋ, ਗੱਡੀ ਬਹੁਤ ਚੰਗੀ ਕੰਡੀਸ਼ਨ ਦੀ ਆ, ਟਾਇਰ ਟੱਪਾ ਬਿਲਕੁਲ ਨਵਾਂ ਲੱਗਿਆ ਗੱਡੀ ਨੂੰ ਤੇ ਇੰਟੀਰੀਅਰ ਗੱਡੀ ਦਾ ਤੁਸੀਂ ਦੇਖੋ, ਬਹੁਤ ਵਧੀਆ ਇੰਟੀਰੀਅਰ ਆ ਅੰਦਰੋਂ ਦੋਸਤੋ। ਤੇ ਬਾਈ ਜੀ, ਡਿਮਾਂਡ ਇਹਦੀ?
ਪੰਜ ਲੱਖ ਰੁਪਏ ਵੀਰੇ।
ਪੰਜ ਲੱਖ ਰੁਪਇਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂਗਾ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਇਹ ਬਾਈ ਜੀ ਨੰਬਰ ਲਵਾ ਕੇ ਜੀ ਇਹ?
ਇਹ ਨੰਬਰ ਲਵਾ ਕੇ ਜੀ, ਆਪਣੀ ਗੱਡੀ ਦੇ ਜਿੰਨੇ ਜਿਹੜੀ ਡਿਮਾਂਡ ਰੇਟ ਆ, ਇਹ ਨੰਬਰ ਲਵਾ ਕੇ ਹੀ ਇਨਕਲੂਡ ਕੀਤਾ ਗਿਆ ਸਾਰਾ ਕੁਝ, ਕਿਉਂਕਿ ਬਿਨਾਂ ਨੰਬਰ ਤੋਂ ਆਪਾਂ ਗੱਡੀ ਦਿੰਦੇ ਹੀ ਨਹੀਂ ਹੈਗੇ।
ਹਾਂਜੀ। ਜੀ। ਠੀਕ ਹੈ ਜੀ।
ਕੱਲੇ ਐਨਓਸੀ ਦੇ ਗੱਡੀ ਦਿੱਲੀ ਨੰਬਰ ਤੁਹਾਨੂੰ ਕੋਈ ਨਹੀਂ ਮਿਲੂਗੀ, ਉਹ ਵੀਰ ਸੰਪਰਕ ਵੀ ਨਾ ਕਰਨ, ਕਿਉਂਕਿ ਦੁਨੀਆ 'ਚ ਬਹੁਤ ਕੁਝ ਚੱਲਦਾ ਗਾ।
ਜੀ। ਬਿਲਕੁਲ ਜੀ।
ਆਪਣਾ ਰਿਕਾਰਡ ਬਿਲਕੁਲ ਪਰਮਾਤਮਾ ਦੀ ਕਿਰਪਾ ਨਾਲ ਓਕੇ ਹੈਗਾ।
ਠੀਕ ਹੈ ਜੀ।
ਬਹੁਤ ਬੰਦੇ ਆਉਂਦੇ ਨੇ ਵੀ ਸਾਨੂੰ ਏਦਾਂ ਹੀ ਦਿੱਲੀ ਨੰਬਰ ਦੇ ਦਿਓ, ਪਰ ਅਸੀਂ ਮਾਫੀ ਮੰਗਦੇ ਉਹਨਾਂ ਤੋਂ ਵੀ ਅਸੀਂ ਉਹ ਦੇ ਨਹੀਂ ਸਕਦੇ।
ਹਾਂਜੀ ਹਾਂ, ਠੀਕ ਹੈ ਜੀ। ਬਿਲਕੁਲ ਜੀ। ਦੋਸਤੋ, ਜਿਹੜੀ ਕੋਈ ਵੀ ਗੱਡੀ ਤੁਹਾਨੂੰ ਪਸੰਦ ਆ, ਤੁਹਾਨੂੰ ਨੰਬਰ ਲਵਾ ਕੇ ਮਿਲੂਗੀ।
ਤੇ ਨੰਬਰ ਲਵਾ ਕੇ ਐਨਓਸੀ ਨਾਲ ਗੱਡੀ ਦੇਵਾਂਗੇ। ਹਾਂਜੀ।
ਤੇ ਹਾਂਜੀ, ਅੱਗੇ ਆ ਗਈ swift ਜੀ।
swift ਜੀ ਦੋ ਹਜ਼ਾਰ ਨੌ ਮਾਡਲ, ਜੇ ਬੰਦੇ ਕੋਈ ਘੱਟ ਬਜਟ ਵਾਲਾ ਗਾ, ਨੌ ਮਾਡਲ ਪੈਟਰੋਲ ਕਾਰ V X I,
ਜੀ। ਠੀਕ ਹੈ ਜੀ। ਜੀ।
ਦੋ ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ ਆਪਾਂ, ਨੰਬਰ ਲਵਾ ਕੇ ਪੰਜਾਬ।
ਠੀਕ ਹੈ ਜੀ। ਦੋਸਤੋ, ਪੰਜਾਬ ਦਾ ਨੰਬਰ ਲਵਾ ਕੇ।
ਹਾਂ, ਟਾਇਰ ਬਿਲਕੁਲ ਨਵੇਂ ਨੇ, ਪੈਟਰੋਲ ਕਾਰ ਆ, ਜਿੰਨੀ ਚੱਲੀ ਹੋਊ ਜੈਨੂਅਨ ਚੱਲੀ ਹੋਊ।
ਪਾਸਿੰਗ ਬਾਈ ਇਹਦੀ?
ਪਾਸਿੰਗ ਇਹਦੀ ਪਈ ਆ ਵੀਰੇ ਹਲੇ।
ਠੀਕ ਹੈ ਜੀ।
ਹਾਂਜੀ।
ਤੇ ਡੀਜ਼ਲ ਦੇ ਵਿੱਚ ਹੈ ਜੀ?
ਇਹ ਪੈਟਰੋਲ ਚ ਆ ਜੀ।
ਅੱਛਾ ਜੀ, ਪੈਟਰੋਲ 'ਚ ਜੀ। ਦੋਸਤੋ, ਟਾਇਰ ਟੱਪਾ ਗੱਡੀ ਨੂੰ ਚੰਗਾ ਲੱਗਿਆ ਜੀ, ਦੇਖ ਸਕਦੇ ਹੋ ਤੁਸੀਂ। ਬਾਕੀ ਗੱਡੀ ਦਾ ਇੰਟੀਰੀਅਰ ਚੈੱਕ ਕਰੋ। ਡਿਮਾਂਡ ਬਾਈ ਉਹਨਾਂ ਨੇ ਦੱਸਤੀ ਆ, ਬਾਕੀ ਫੇਰ ਵੀ ਤੁਹਾਡਾ ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਗੱਡੀ ਦਾ ਟਾਇਰ ਟੱਪਾ ਗੱਡੀ ਦਾ ਚੰਗਾ ਲੱਗਿਆ ਜੀ। ਬਾਕੀ ਤੁਸੀਂ ਗੱਡੀ ਕੋਈ ਵੀ ਤੁਹਾਡੇ ਪਸੰਦ ਆਉਂਦੀ ਆ, ਤੁਸੀਂ ਵੀਰੇ ਹੁਣਾਂ ਨਾਲ ਸੰਪਰਕ ਕਰ ਲਿਓ। ਆਪਾਂ ਵੀਰੇ ਹੁਣਾਂ ਦਾ ਨੰਬਰ ਸਕਰੀਨ ਤੇ ਵੀ ਚਲਾ ਦਿਆਂਗੇ ਤੇ ਨੰਬਰ ਬਾਈ ਹੁਣੀ ਦੱਸ ਵੀ ਦੇਣਗੇ ਆਪਾਂ ਨੂੰ।
ਹਾਂ, ਪਿੱਛੇ ਮਰਸਡੀ ਖੜੀ ਆਪਣੇ ਇੱਥੇ।
ਹਾਂਜੀ, ਚਲੋ ਜੀ।
ਇਹਨਾਂ ਤੋਂ ਬਿਨਾਂ ਗੱਡੀਆਂ ਆਪਣੇ ਕੋਲ ਗੈਰਾਜ 'ਚ ਵੀ ਅਵੇਲੇਬਲ ਨੇਗੀਆਂ, ਕਿਉਂਕਿ ਨਾਲ ਦੀਆਂ ਤਿਆਰ ਹੋਈ ਜਾਂਦੀਆਂ ਨੇ ਤਾਂ ਫਿਰ ਆਈ ਜਾਂਦੀਆਂ ਨੇ ਨਾ ਵਰਕਸ਼ਾਪ ਇੱਧਰ ਆਪਣਾ ਸ਼ੋਰੂਮ 'ਚ ਦਿਖਾਉਣ ਵਾਸਤੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ ਵੀਰੇ।
ਬਰੇਜ਼ਾ ਖੜੀ ਆ ਅੰਦਰ, ਆਪਣੀ ਮਰਸਡੀ ਖੜੀ ਆ, swift ਖੜੀ ਆ, ਡਿਜ਼ਾਇਰ ਖੜੀ ਆ।
ਠੀਕ ਹੈ ਜੀ। ਠੀਕ ਹੈ ਜੀ।
ਲੋ ਬਜਟ ਦੀ Swift, ਕੁਝ ਨੂੰ ਦੋ ਸਵਾ ਦੋ ਲੱਖ ਰੁਪਏ ਲਾਉਣਾ, ਅੱਠ ਮਾਡਲ, ਅਠਾਈ ਤੱਕ ਪਾਸਿੰਗ ਵੀ ਖੜੀ ਆ ਗੱਡੀ।
ਠੀਕ ਹੈ ਜੀ। ਜੀ ਵੀਰੇ।
ਇੱਧਰ ਦੋ ਹਜ਼ਾਰ ਤੇਰਾਂ ਮਾਡਲ ਖੜੀ ਹੈ ਘੱਟ ਬਜਟ ਵਾਲੀ, ਸਿਲਵਰ ਕਲਰ ਦੇ ਵਿੱਚ,
ਠੀਕ ਹੈ ਜੀ। ਦੋਸਤੋ, ਬਣੇ ਰਹੋ ਵੀਡੀਓ ਦੇ ਵਿੱਚ, ਆਪਾਂ ਗੱਡੀਆਂ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਤੇ ਆਜੋ ਆਪਾਂ ਪਹਿਲਾਂ swift ਤੋਂ ਹੀ ਕਰ ਲੈਂਦੇ ਆ ਸਟਾਰਟ।
ਦੋ ਹਜ਼ਾਰ ਤੇਰਾਂ ਮਾਡਲ ਆ, ਐਲ ਡੀ ਕਾਰ ਆ, ਪਰ ਇਹਦੇ ਫੀਚਰ ਸਾਰੇ ਇੰਸਟਾਲ ਹੋਏ ਹੋਏ ਨੇ ਵੀ ਡੀ ਆਈ ਵਾਲੇ।
ਠੀਕ ਹੈ ਜੀ। ਠੀਕ ਹੈ ਜੀ।
ਸਿਰਫ ਇਕੱਲਾ ਤੁਹਾਨੂੰ ਮੀਟਰ ਐਲ ਡੀ ਆਈ ਵਾਲਾ ਮਿਲੂਗਾ।
ਠੀਕ ਹੈ ਜੀ।
ਸੀਟ ਕਵਰ ਵਗੈਰਾ ਸਾਰੇ ਓਕੇ ਮਿਲਣਗੇ।
ਜੀ।
ਸੀਟਾਂ ਵੀ ਸਾਰੀਆਂ ਇਹ ਬਲਕਿ ਵੀ ਡੀ ਆਈ ਵਾਲੀਆਂ ਹੀ ਲੱਗੀਆਂ ਹੋਈਆਂ ਨੇ, ਮਤਲਬ ਕਿ ਚੇਂਜ ਚੇਂਜ ਹੋਈਆਂ ਵੀ ਨੇ, ਪਰ ਜਿਹੜੇ ਗੱਤੇ ਨੇ ਉਹ ਸਾਰੇ ਵੀ ਡੀ ਆਈ ਵਾਲੇ ਇੰਸਟਾਲ ਹੋਏ ਹੋਏ ਨੇ।
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਜੁਗਾੜ ਨਹੀਂ ਕਰਿਆ ਹੋਇਆ, ਡੱਬੀਆਂ ਨਹੀਂ ਚੇਂਜ ਕਰੀਆਂ ਹੋਈਆਂ ਇਕੱਲੀਆਂ, ਸਾਰੇ ਟਾਕੀਆਂ ਹੀ ਚੇਂਜ ਕਰੀਆਂ ਹੋਈਆਂ ਨੇ ਵੀ ਡੀ ਆਈ ਵਾਲੀ।
ਜੀ। ਜੀ। ਠੀਕ ਹੈ ਜੀ।
ਤੁਹਾਨੂੰ ਐਲ ਡੀ ਦੇ ਰੇਟ ਤੇ ਹੀ ਮਿਲੂਗੀ, ਐਲ ਡੀ ਹੀ ਕਹਿ ਕੇ ਦੇਵਾਂਗੇ ਗੱਡੀ ਇਹ।
ਠੀਕ ਹੈ ਜੀ। ਦੋਸਤੋ, ਵੀਰੇ ਉਹਨਾਂ ਨੇ ਆਪਾਂ ਨੂੰ ਗੱਡੀ ਬਾਰੇ ਸਾਰਾ ਦੱਸਤਾ।
ਸਵਾ ਤਿੰਨ ਲੱਖ ਰੁਪਏ ਦੀ ਕਾਰ ਦੇਵਾਂਗੇ, ਦੋ ਹਜ਼ਾਰ ਤੇਰਾਂ ਮਾਡਲ, ਸਵਾ ਤਿੰਨ ਲੱਖ ਰੁਪਏ ਦੀ, ਪੰਜਾਬ ਨੰਬਰ ਕਰਾ ਕੇ, ਦੂਜੇ ਨਾਂ ਦੀ ਕਾਰ ਆ, ਟਾਇਰ ਬਿਲਕੁਲ ਨਵੇਂ ਨੇਗੇ, swift ਮਾਡਲ ਆ, ਹੈਗਾ ਐਲ ਡੀ ਆ, ਦੁਬਾਰੇ ਕਹਿਣਾਗਾ, ਪਰ ਵੀ ਡੀ ਆਈ ਕਰਵਾਇਆ ਹੋਇਆ, ਕਸਟਮਰ ਨੂੰ ਐਲ ਡੀ ਦੱਸ ਕੇ ਹੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਗੱਡੀ ਬਹੁਤ ਸਾਫ਼ ਸੁਥਰੀ ਹੈ, ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਤੇ ਟਾਇਰ ਟੱਪਾ ਗੱਡੀ ਨੂੰ ਤਕਰੀਬਨ ਸਾਰੀਆਂ ਦੇ ਨਵੇਂ ਲੱਗੇ ਹੋਏ ਆ ਤੇ ਬਹੁਤ ਵਧੀਆ ਕੰਡੀਸ਼ਨ ਦੀ ਗੱਡੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਵੀਰੇ ਉਹਨਾਂ ਨੇ ਡਿਮਾਂਡ ਦੱਸਤੀ ਹੈ, ਜੇ ਤੁਹਾਡੇ ਪਸੰਦ ਆਉਂਦੀ ਹੈ ਤਾਂ ਵੀਰੇ ਉਹਨਾਂ ਨਾਲ ਕਰ ਸਕਦੇ ਆ ਗੱਲਬਾਤ।
ਆ ਜਾਓ, ਇੱਕ ਤੋਹਫਾ ਆ ਗਿਆ ਜੀ ਅੱਗੇ, ਮਰਸਡੀ ਦਾ ਤੋਹਫਾ, ਮਰਸਡੀ ਮਰਸੈਡੀ ਆ ਡੋਡੀ ਪ੍ਰੋਨਾਂਸ ਜਿਵੇਂ ਬੋਲਦੇ ਆ ਨਾ, P B zero ਤਿੰਨ ਵੀ ਆਈ ਪੀ ਨੰਬਰ,
ਹਾਂਜੀ, ਅੱਗੇ ਕਿਹੜੀ ਹੈਗੀ ਜੀ? ਠੀਕ ਹੈ ਜੀ। ਜੀ ਬਿਲਕੁਲ ਜੀ। ਦੋਸਤੋ, ਗੱਡੀ ਦੇਖ ਸਕਦੇ ਹੋ ਤੁਸੀਂ ਵੀ ਆਈ ਪੀ ਨੰਬਰ ਨਾਲ ਤੇ ਗੱਡੀ ਪੂਰੀ ਘੈਂਟ ਆ। ਬਾਈ ਹੁਣਾਂ ਤੋਂ ਪੁੱਛਦੇ ਆ ਮਾਡਲ। ਹਾਂਜੀ ਬਾਈ ਜੀ, ਮਾਡਲ ਕਿਹੜਾ ਜੀ ਇਹਦਾ?
ਦੋ ਹਜ਼ਾਰ ਗਿਆਰਾਂ ਮਾਡਲ ਆ ਜੀ ਇਹ,
ਠੀਕ ਆ ਜੀ।
ਅੱਗੇ ਇੱਕ ਤਰ੍ਹਾਂ ਤੋਹਫਾ ਹੀ ਆ ਇਹ, ਗਿਆਰਾਂ ਲੱਖ ਰੁਪਏ 'ਚ ਦੇ ਦਾਂਗੇ ਆਪਾਂ ਸਾਰੇ।
ਠੀਕ ਹੈ ਜੀ। ਤੇ ਕੰਡੀਸ਼ਨ ਦੀ ਦੋਸਤੋ ਗੱਡੀ ਬਹੁਤ ਚੰਗੀ ਖੜੀ ਆ।
ਕੰਡੀਸ਼ਨ ਤੁਹਾਡੇ ਸਾਹਮਣੇ ਆ ਗੱਡੀ, ਇੱਕ ਲੱਖ ਬਾਰਾਂ ਪੰਦਰਾਂ ਹਜ਼ਾਰ ਜੈਨੂਅਨ ਚੱਲੀ ਹੋਈ ਆ।
ਠੀਕ ਹੈ ਜੀ।
ਡੀਜ਼ਲ ਕਾਰ ਹੈ।
ਠੀਕ ਹੈ ਜੀ।
ਤੇ ਸਨਰੂਫ ਵਿਦ।
ਜੀ ਠੀਕ ਹੈ ਜੀ, ਸਨਰੂਫ ਵਾਲਾ ਮਾਡਲ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਤੇ ਬਾਕੀ ਗੱਡੀ ਦਾ ਕਰੋ ਤੁਸੀਂ ਇੰਟੀਰੀਅਰ ਚੈੱਕ। ਇੰਟੀਰੀਅਰ ਦੋਸਤੋ ਗੱਡੀ ਨੂੰ ਬਹੁਤ ਵਧੀਆ ਲੱਗਿਆ ਹੋਇਆ ਵਾ। ਬਾਕੀ ਬਹੁਤ ਚੰਗੀ ਕੰਡੀਸ਼ਨ ਦੀ ਗੱਡੀ ਆ। ਰੇਟ ਵੀਰੇ ਹੁਣਾਂ ਨੇ ਆਪਾਂ ਨੂੰ ਦੱਸਤਾ ਵਾ। ਬਾਕੀ ਜਿੰਨੀਆਂ ਵੀ ਦੋਸਤੋ ਗੱਡੀਆਂ ਤੁਸੀਂ ਦੇਖੀਆਂ ਵਾ, ਹਰੇਕ ਹਰੇਕ ਗੱਡੀ ਦਾ ਰੇਟ ਨੈਗੋਸ਼ੀਏਬਲ ਆ, ਵੀਰੇ ਹੁਣਾਂ ਨਾਲ ਕਰ ਸਕਦੇ ਆ ਗੱਲਬਾਤ। ਹਾਂਜੀ, ਅੱਗੇ ਕਿਹੜੀ ਆ ਗਈ?
ਇਹ ਆ ਗਈ ਜੀ brezza ਦੋ ਹਜ਼ਾਰ ਸੋਲਾਂ ਮਾਡਲ, ਐਲ ਡੀ ਪਲੱਸ ਮਾਡਲ ਆ ਜੀ ਇਹ।
brezza ਜੀ। ਠੀਕ ਆ ਜੀ। ਠੀਕ ਆ ਜੀ।
ਤੇ ਇਹ ਵੀ ਮਿਲ ਜੂ ਤੁਹਾਨੂੰ ਛੇ ਲੱਖ ਅੱਸੀ ਹਜ਼ਾਰ ਰੁਪਏ ਦੇ ਲਗਭਗ।
ਠੀਕ ਆ ਜੀ। ਦੋਸਤੋ, ਗੱਡੀ ਨੂੰ ਟਾਇਰ ਟੱਪਾ ਇਹਨੂੰ ਵੀ ਬਹੁਤ ਵਧੀਆ ਲੱਗਿਆ, ਗੱਡੀ ਚੰਗੀ ਕੰਡੀਸ਼ਨ ਦੀ ਹੈ ਗੱਡੀ। ਤੇ ਹੁਣ ਤੁਸੀਂ ਅੰਦਰੋਂ ਇੰਟੀਰੀਅਰ।
ਯੂਪੀ ਨੰਬਰ ਹੈ, ਪੰਜਾਬ ਨੰਬਰ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਆ ਤੁਸੀਂ ਕਰ ਸਕਦੇ ਆ ਚੈੱਕ ਇੰਟੀਰੀਅਰ ਗੱਡੀ ਦਾ। ਇੰਟੀਰੀਅਰ ਗੱਡੀ ਦਾ ਬਹੁਤ ਘੈਂਟ ਲੱਗਿਆ ਦੋਸਤੋ, ਕਰੋ ਚੈੱਕ ਤੁਸੀਂ। ਬਾਈ, ਕੀ ਡਿਮਾਂਡ 'ਚ ਸੀ ਗੱਡੀ ਇਹ ਜੀ?
ਛੇ ਲੱਖ ਅੱਸੀ ਹਜ਼ਾਰ ਰੁਪਏ ਦੀ ਵੀਰੇ ਕਾਰ, ਵਿਦ ਪੰਜਾਬ ਨੰਬਰ ਕਰਵਾ ਕੇ।
ਛੇ ਲੱਖ ਅੱਸੀ ਹਜ਼ਾਰ ਰੁਪਏ ਜੀ। ਠੀਕ ਹੈ ਜੀ। ਤੇ ਬਾਕੀ ਮੌਕੇ ਤੇ ਮਾਣ ਤਾਣ ਹੋ ਜੂ? ਹਾਂਜੀ ਜੀ।
ਹਾਂਜੀ ਹਾਂਜੀ।
ਹਾਂਜੀ, ਅੱਗੇ ਕਿਹੜੀ ਆ ਗਈ ਜੀ?
ਇਹ ਆ ਗਈ ਜੀ swift ਵੀਡੀਆਈ ਮਾਡਲ।
swift ਜੀ। ਠੀਕ ਹੈ ਜੀ।
ਇਹ ਸਾਡੇ ਕੋਲ ਜਿਵੇਂ ਕਸਟਮਰ ਆ ਜਾਂਦੇ ਕਿ ਅਸੀਂ ਗੱਡੀ ਸੇਲ ਕਰਨੀ ਹੈ, ਉਵੇਂ ਆਪਣੇ ਕਿਸੇ ਵੀਰ ਮਿੱਤਰ ਦੀ ਗੱਡੀ ਸੇਲ ਵਾਸਤੇ ਆਈ ਵੀ ਆ ਇਕੱਲੀ।
ਠੀਕ ਹੈ ਜੀ, ਤੁਹਾਡੇ ਕੋਲ ਵੀਰ ਕੋਲ ਕਟਾ ਕੇ ਗਿਆ ਹੋਊ। ਠੀਕ, ਅੱਛਾ ਜੀ।
ਤੇ ਉਹ ਬੰਦੇ ਬਾਹਰ ਸੀਗੇ, ਉਹ ਉਹਨਾਂ ਨੇ ਖੜਾਈ ਵੀ ਆ ਸੇਲ ਵਾਸਤੇ।
ਠੀਕ ਹੈ ਜੀ। ਜੀ
ਇੱਦਾਂ ਵੀ ਆ ਜਾਂਦੇ ਸਾਡੇ ਕੋਲ ਗੱਡੀਆਂ, ਯਾਰ ਦੋਸਤ ਖੜਾ ਜਾਂਦੇ ਗੱਡੀਆਂ ਕਈ ਵਾਰੀ ਘਰੇ ਖੜੀ ਜਾਂਦੇ ਇੱਥੇ।
ਹਮ, ਠੀਕ ਹੈ, ਠੀਕ ਹੈ ਜੀ। ਹਮ, ਬਿਲਕੁਲ ਜੀ, ਪਿਓ ਪ੍ਰੇਮ ਵਾਲਾ ਜਾਣ ਪਹਿਚਾਣ ਵਾਲਾ ਬੰਦਾ ਖੜਾ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਠੀਕ ਹੈ ਜੀ। ਕੀ ਡਿਮਾਂਡ 'ਚ ਗੱਡੀ ਜੀ ਇਹ?
ਸਵਾ ਕੁ ਦੋ ਲੱਖ ਰੁਪਏ ਡਿਮਾਂਡ ਕਰਦੇ ਆ, ਅਠਾਈ ਤੱਕ ਦੀ ਪਾਸਿੰਗ ਹੋਈ ਵੀ ਆ।
ਸਵਾ ਦੋ ਲੱਖ। ਠੀਕ ਹੈ ਜੀ। ਡੀਜ਼ਲ ਆ ਜੀ?
ਡੀਜ਼ਲ ਕਾਰ ਆ ਜੀ।
ਠੀਕ ਹੈ।
ਦੋ
ਤੇ ਰੇਟ ਵੀਰੇ ਹੁਣਾਂ ਨੇ ਦੱਸਤਾ ਆਪਾਂ ਨੂੰ, ਪਰ ਫਿਰ ਵੀ ਜੇ ਕਿਸੇ ਵੀਰ ਦੇ ਪਸੰਦ ਆਉਂਦੀ ਆ ਗੱਡੀ, ਰੇਟ ਤੁਹਾਡਾ ਨੈਗੋਸ਼ੀਏਬਲ ਤੁਸੀਂ ਕਰ ਸਕਦੇ ਹੋ। ਟਾਇਰ ਟੱਪਾ ਇਹਨੂੰ ਵੀ ਚੰਗਾ ਲੱਗਿਆ ਹੋਇਆ।
ਟਾਇਰ ਨਵੇਂ ਹੀ ਹੋਣਗੇ ਵੀਰੇ ਲਗਭਗ ਗੱਡੀਆਂ ਦੇ।
ਹਾਂਜੀ ਜੀ। ਤਕਰੀਬਨ ਜਿੰਨੀਆਂ ਗੱਡੀਆਂ ਦੇਖੀਆਂ ਸਾਰੀਆਂ ਦੇ ਟਾਇਰ ਤਕਰੀਬਨ ਨਵੇਂ ਹੀ ਲੱਗੇ ਆ।
ਹਾਂਜੀ। ਦੋ ਹਜ਼ਾਰ ਤੇਰਾਂ ਮਾਡਲ ਡਿਜ਼ਾਇਰ ਆ ਗਈ, ਚੌਦਾਂ ਮਾਡਲ ਬੀਟ ਖੜੀ ਆ।
ਠੀਕ ਹੈ ਜੀ। ਜੀ।
ਜਿਵੇਂ ਛੋਟੇ ਬਜਟ ਵਾਲੇ ਡੀਜ਼ਲ ਕਾਰਾਂ ਲੈਣੀਆਂ ਨੇ ਕਈ ਵਾਰੀ, ਬੀਟ ਆ ਜਾਂਦੀ ਆ।
ਠੀਕ ਹੈ ਜੀ।
ਐਵਰੇਜ ਪੱਖੋਂ ਨਜ਼ਾਰਾ ਗੱਡੀ ਦਾ, ਪੱਚੀ ਛੱਬੀ ਦੀ ਐਵਰੇਜ ਹੱਸ ਕੇ ਦੇਈ ਜਾਂਦੀ ਨੇ।
ਠੀਕ ਹੈ ਜੀ।
ਪਹਿਲੇ ਨਾਂ ਦੀ ਕਾਰ ਆ, ਅਲਾਏ ਟਾਇਰ ਐਕਸਟਰਾ ਪਏ ਹੋਏ ਨੇਗੇ।
ਜੀ। ਠੀਕ ਹੈ ਜੀ। ਆਹ ਡੀਆਰ ਮਾਡਲ ਕਿਹੜਾ ਜੀ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਦੋ ਹਜ਼ਾਰ ਤੇਰਾਂ ਮਾਡਲ।
ਹਾਂਜੀ ਹਾਂਜੀ।
ਆ ਦੋਸਤੋ ਦੇਖ ਸਕਦੇ ਹੋ ਦੋ ਹਜ਼ਾਰ ਤੇਰਾਂ ਮਾਡਲ ਆ।
ਪੀਬੀ ਨੰਬਰ ਦੀ ਗੱਡੀ ਆ ਜੀ।
ਤੇ ਟੱਪਾ ਗੱਡੀ ਨੂੰ ਚੰਗਾ ਲੱਗਿਆ ਤੇ ਬਾਕੀ ਚੰਗੀ ਕੰਡੀਸ਼ਨ ਦੀ ਗੱਡੀ ਆ, ਦੇਖ ਸਕਦੇ ਹੋ ਤੁਸੀਂ। ਕੀ ਡਿਮਾਂਡ 'ਚ ਆ ਬਾਈ ਗੱਡੀ ਇਹ?
ਇਹ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੇ ਦਾਂਗੇ ਬਾਈ।
ਠੀਕ ਹੈ ਜੀ। ਦੋਸਤੋ ਤਿੰਨ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਵੀਰੇ ਹੁਣਾਂ ਵੱਲੋਂ, ਬਾਕੀ ਮੌਕੇ ਤੁਹਾਡਾ ਮਾਣ ਤਾਣ ਹੋ ਜਾਊਗਾ ਜੀ।
ਤੇ ਇੰਜਣ ਗੇਅਰ ਵੱਲੋਂ ਬਾਈ ਹੁਣਾਂ ਦੀ ਹਰੇਕ ਗੱਡੀ ਦੀ ਗਾਰੰਟੀ ਹੈ ਨਾ ਜੀ?
ਗੱਡੀ ਚਲਾ ਕੇ ਦੇਖਦਾ ਬਾਈ ਪਹਿਲਾਂ।
ਠੀਕ ਹੈ ਜੀ। ਹਾਂਜੀ ਵੀਰੇ, ਇਹ ਕਿਹੜੀ ਹੈਗੀ ਬੀਟ, ਕਿਹੜਾ ਮਾਡਲ ਆ ਗਿਆ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬੀਟ ਇਹਦੀ ਗੱਡੀ ਕਰ ਰਹੇ ਆਪਾਂ।
ਚੌਦਾਂ ਮਾਡਲ ਜੀ। ਠੀਕ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਆ, ਅਲਾਏ ਲੂਏ ਐਕਸਟਰਾ ਪਏ ਹੋਏ ਨੇ।
ਠੀਕ ਹੈ ਜੀ।
ਦੋ ਕੁ ਲੱਖ ਰੁਪਏ ਦੀ ਕਾਰ ਦੇ ਦਾਂਗੇ ਆਪਾਂ ਇਹ ਜੇ ਕਿਸੇ ਨੇ।
ਇਹ ਨੰਬਰ ਲਵਾ ਕੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਜੇ ਕਿਸੇ ਨੇ ਮਤਲਬ ਕਿ ਜ਼ਿਆਦਾ ਚਲਾਉਣ ਵਾਲੀ ਗੱਡੀ ਚੱਲਦੀ ਜ਼ਿਆਦਾ ਕਿਸੇ ਦੇ, ਐਵਰੇਜ ਦਾ ਡੀਜ਼ਲ ਦਾ ਵਾਧੂ ਆ।
ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਦੋਸਤੋ ਗੱਡੀ।
ਮੋਟਰਸਾਈਕਲ ਵਾਂਗੂ ਚਲਾਈ ਫਿਰੋ ਕਾਰ ਨੂੰ।
ਠੀਕ ਹੈ ਜੀ।
ਇਹ ਗੱਡੀ ਹਜੇ ਆਈ ਹੈ ਵੀਰੇ, ਇਹਦਾ ਮਤਲਬ ਥੋੜਾ ਜਿਹਾ ਕਰਵਾਉਣ ਵਾਲਾ, ਬਾਕੀ ਗੱਡੀ ਓਕੇ ਆ।
ਠੀਕ ਹੈ ਜੀ। ਜੀ ਵੀਰੇ, ਚਲੋ ਇਹ ਤਾਂ ਤੁਸੀਂ ਕਰਵਾਈ ਦਵੋਗੇ ਜੇ ਕੋਈ ਬੰਦਾ ਪਹਿਲਾਂ ਵੀ ਲੈਣ ਵਾਲਾ ਹੋਇਆ ਨਾ ਜੀ।
ਹਾਂ ਹਾਂ, ਇਹ ਤਾਂ ਨਾਰਮਲ ਹੀ ਹੈ ਤਾਂ। ਹਾਂ,
ਹਾਂ।
ਹਾਂਜੀ ਹਾਂ, ਹਾਂਜੀ ਹਾਂਜੀ। ਠੀਕ ਹੈ ਜੀ। ਦੋਸਤੋ, ਗੱਡੀ ਚੰਗੀ ਕੰਡੀਸ਼ਨ ਦੀ ਖੜੀ ਆ ਤੇ ਇੱਕ ਮਾੜਾ ਜਿਹਾ ਡੈਂਟ ਆ ਇਹਦੇ 'ਚ, ਇਹ ਵੀਰੇ ਹੁਣੀ ਕਰਵਾ ਕੇ ਦੇਣਗੇ ਛੋਟਾ ਜਿਹਾ, ਤੇ ਕਿਉਂਕਿ ਗੱਡੀ ਬਾਈ ਹੁਣਾਂ ਕੋਲੇ ਇੱਕ ਦੋ ਦਿਨ ਤੋਂ ਹੀ ਆਈ ਸੀ ਇਹ।
ਇਹ ਹਲੇ ਟਰਾਇਲ ਤੇ ਆ, ਇੰਜਨ ਦੀ ਚੈੱਕ ਕਰ ਰਿਹਾ ਮੈਂ, ਗੱਡੀ ਚਲਾ ਕੇ ਦੇਖ ਰਿਹਾ ਮੈਂ ਇੰਜਨ ਦੀ ਓਕੇ ਆ।
ਠੀਕ ਹੈ ਜੀ।
ਕਿਉਂਕਿ ਜੇ ਹੁਣ ਜਿਹੜੀ ਗੱਡੀ ਬਾਹਰੋਂ ਆਉਂਦੀ ਇੱਕ ਵਾਰੀ ਉਹਨੂੰ ਚਲਾ ਕੇ ਦੇਖਦੇ, ਟਰਾਇਲ ਲੈਂਦੇ ਆ ਉਹਦਾ ਵੀ, ਦੋ ਦਿਨ ਚਲਾ ਕੇ ਦੇਖਦੇ
ਠੀਕ ਹੈ ਜੀ। ਤੇ ਤਾਂ ਕਿ ਕਿਸੇ ਨੂੰ ਕੋਈ ਮੁਸ਼ਕਲ ਨਾ ਆਵੇ ਭਰਾ ਨੂੰ।
ਵੀ ਬਾਅਦ 'ਚ ਜਿਹੜੀ ਦਿੱਕਤ ਉਹ ਪਹਿਲਾਂ ਹੀ ਕੱਢੀ ਜਾਂਦੀ ਹੈ ਦਿੱਕਤ।
ਹੂੰ, ਬਿਲਕੁਲ ਬਿਲਕੁਲ ਜੀ।
ਇੱਥੋਂ ਗੱਡੀ ਚੱਲਦੀ ਆ, ਦੋ ਦਿਨ ਚਲਾ ਕੇ ਜੇ ਟਰਾਇਲ ਚ ਪਾਸ ਹੁੰਦੀ ਆ ਫਿਰ ਇਹ ਉੱਪਰਲੀ ਡੈਂਟਿੰਗ ਵੈਂਟਿੰਗ ਇਹਦੀ ਕਲੀਅਰ ਹੁੰਦੀ ਆ।
ਹਾਂਜੀ। ਠੀਕ ਹੈ ਜੀ।
ਨਹੀਂ ਫਿਰ ਪਹਿਲਾਂ ਵਰਕਸ਼ਾਪ ਜਾਂਦੀ ਹੈ ਮਿਸਤਰੀ ਕੋਲੇ, ਜਿਹੜੀ ਕੋਈ ਮਾੜੀ ਮੋਟੀ ਇੰਜਨ ਗੇਅਰ ਦੀ ਸੀਲ ਕੋਈ ਓਕੇ ਆ ਗਈ ਕਰਨ ਵਾਲੀ, ਉਹ ਕਰਵਾ ਕੇ ਫਿਰ ਡੈਂਟਿੰਗ ਪੇਂਟਿੰਗ ਦੇ ਹੁੰਦੀ ਆ, ਫਿਰ ਉਹਦੇ ਬਾਅਦ ਚ ਕੰਡੀਸ਼ਨ ਓਕੇ ਹੋ ਕੇ ਫਿਰ ਸ਼ੋਰੂਮ 'ਚ ਆਪਣੇ ਵੇਚਣ ਵਾਸਤੇ ਆਉਂਦੀ ਹੈ ਗੱਡੀ।
ਠੀਕ ਹੈ ਜੀ। ਕੋਈ ਪ੍ਰੋਬਲਮ ਆ? ਹਾਂਜੀ ਹਾਂ ਜੀ। ਠੀਕ ਹੈ ਜੀ। ਫੇਰ ਇੱਥੇ ਸੇਲ ਵਾਸਤੇ ਖੜਾਉਣਾ ਤੁਸੀਂ।
ਹਾਂਜੀ ਹਾਂ ਹਾਂ, ਘੱਟੋ ਘੱਟ ਇੱਕ ਵੀਕ ਇਹਨੂੰ ਮਤਲਬ ਕਿ ਚਲਾਇਆ ਜਾਂਦਾ ਗੱਡੀ ਨੂੰ ਆਈ ਬਾਹਰੋਂ ਆਈ ਨੂੰ ਚਲਾਉਣ ਵਾਸਤੇ।
ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ। ਇਹ ਜਾਣੀ ਕਿ ਪੂਰਾ ਜ਼ਿੰਮੇਵਾਰੀ ਵਾਲਾ ਕੰਮ ਆਪਣਾ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਅੱਜ ਕੱਲ੍ਹ ਬਿਜ਼ਨਸ ਤੁਹਾਡੇ ਸਰਕਲ ਦੇ ਹੀ ਰਹਿ ਗਿਆ ਵੀਰੇ।
ਹਾਂਜੀ ਬਿਲਕੁਲ ਜੀ।
ਸਰਕਲ 'ਚ ਹੀ ਕੰਮ ਕਰਨਾ, ਯਾਰਾਂ ਦੋਸਤਾਂ ਦੀ ਗੱਡੀਆਂ ਲੈ ਕੇ ਆਉਣੀਆਂ ਨੇਗੀਆਂ, ਰਿਸ਼ਤੇਦਾਰਾਂ ਨੇ ਲੈ ਕੇ ਆਉਣੀਆਂ ਨੇ, ਉਹਨਾਂ ਨੂੰ ਮਾੜੀ ਜਿਹੀ ਇੱਕ ਵਾਰੀ ਦਾ ਕੰਮ ਗਿਆ ਤੁਹਾਡਾ, ਇੱਕ ਵਾਰੀ ਇਮੇਜ ਬਣਨੀ ਆ, ਉਹਨੇ ਹੀ ਖਰਾਬ ਕਰ ਦੇਣੀ ਆ।
ਹਾਂਜੀ ਹਾਂ, ਬਿਲਕੁਲ ਜੀ। ਉਹ ਗਾਹਕ ਨਹੀਂ ਖਰਾਬ ਹੋਣਾ ਚਾਹੀਦਾ। ਬਿਲਕੁਲ ਜੀ। ਠੀਕ ਹੈ ਜੀ।
ਤੁਸੀਂ ਜੋ ਫਸਟ ਇੰਪ੍ਰੈਸ਼ਨ ਉਹ ਲਾਸਟ ਇੰਪ੍ਰੈਸ਼ਨ, ਉਹੀ ਗੱਲ ਹੈ।
ਹਾਂ ਬਿਲਕੁਲ, ਇਹ ਤਾਂ ਗੱਲ ਹੈ ਜੀ। ਤੇ ਦੋਸਤੋ, ਆਪਾਂ ਨੂੰ ਜਿੰਨੀਆਂ ਵੀ ਵੀਰੇ ਹੁਣਾਂ ਨੇ ਗੱਡੀਆਂ ਦਿਖਾਈਆਂ, ਬਹੁਤ ਵਧੀਆ ਗੱਡੀਆਂ ਸੀ ਬਾਈ ਹੁਣਾਂ ਕੋਲੋਂ। ਤੇ ਆਪਾਂ ਨੰਬਰ ਤੁਹਾਨੂੰ ਮੈਂ ਬਾਈ ਨੰਬਰ ਬੋਲ ਦੋ ਕਰਾਂ।
ਨੰਬਰ ਆਪਣਾ ਵੀਰੇ ਅਠਾਨਵੇਂ ਇੱਕ ਸੌ ਪੰਜਾਹ ਅਠੱਤੀ ਸੱਤ ਸੌ ਬਾਹਠ ਪਚਾਨਵੇਂ ਜ਼ੀਰੋ ਦਸ ਚੌਂਤੀ ਜ਼ੀਰੋ ਜ਼ੀਰੋ ਦੋ।
ਠੀਕ ਹੈ ਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਮਤਲਬ ਕਿ ਇਹ ਨੰਬਰਾਂ 'ਤੇ ਕੰਟੈਕਟ ਕਰ ਸਕਦੇ ਹੋ। ਨੰਬਰ ਤਾਂ ਹੋਰ ਵੀ ਸਾਰੇ ਹੀ ਚੱਲਦੇ ਨੇ, ਕਾਰਡ ਦੇ ਹੈਗੇ ਨੇ, ਪਰ ਤੁਸੀਂ ਮੇਨ ਬੰਦੇ ਇਹੀ ਸਾਡੇ ਚੱਲਦੇ ਵੀਰੇ ਵੀ ਅਟੈਂਡ ਕਰਦੇ ਹੁੰਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਜੀ ਵੀਰੇ।
ਅਠਾਨਵੇਂ ਇੱਕ ਸੌ ਪੰਜਾਹ ਅਠੱਤੀ ਸੱਤ ਸੌ ਬਾਹਠ ਪਚਾਨਵੇਂ ਜ਼ੀਰੋ ਦਸ ਚੌਂਤੀ ਜ਼ੀਰੋ ਜ਼ੀਰੋ ਦੋ।
ਠੀਕ ਹੈ ਜੀ। ਜੀ। ਠੀਕ ਹੈ ਜੀ। ਦੋਸਤੋ, ਆਪਾਂ ਨੰਬਰ ਸਕਰੀਨ ਤੇ ਵੀ ਚਲਾ ਦਿਆਂਗੇ, ਵੀਰੇ ਹੁਣਾਂ ਨਾਲ ਸੰਪਰਕ ਕਰ ਲਿਓ। ਤੁਸੀਂ ਕੋਈ ਗੱਡੀ ਪਸੰਦ ਆਉਂਦੀ ਆ, ਵਿਜ਼ਿਟ ਕਰਿਓ, ਗੱਡੀ ਚੈੱਕ ਕਰਿਓ ਤੇ ਫਿਰ ਬੈਠ ਕੇ ਬਾਈ ਹੁਣਾਂ ਨਾਲ ਨੈਗੋਸ਼ੀਏਬਲ ਰੇਟ ਕਰਕੇ ਗੱਡੀ ਲੈ ਕੇ ਜਾ ਸਕਦੇ ਹੋ। ਤੇ ਠੀਕ ਹੈ ਜੀ ਦੋਸਤੋ, ਮਿਲਦੇ ਹਾਂ ਕਿਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਵੀਰੇ, ਤੁਸੀਂ ਟਾਈਮ ਦਿੱਤਾ ਸਾਨੂੰ।
ਠੀਕ ਹੈ, ਹਾਂ ਠੀਕ ਹੈ।
ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਵੀਰੇ, ਸਾਡੇ ਵਿਜ਼ਿਟ ਕਰਨ ਆਏ ਉਰੇ ਹਨਾ।
ਠੀਕ ਹੈ ਜੀ, ਸ਼ੁਕਰੀਆ ਬਾਈ ਜੀ। ਧੰਨਵਾਦ ਦੋਸਤੋ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।
ਠੀਕ ਹੈ।